ਮੈਂ ਤੁਹਾਨੂੰ ਦੇ ਸਕਦਾ। ਜੇ ਕੋਈ ਕਿਸੇ ਦੇ ਦਮ ਆ ਤਾਂ ਫੜ ਲਓ, ਕਿਉਂਕਿ ਉਹ ਜਿੰਨੀਆਂ ਏਜੰਸੀਆਂ, ਜਿੰਨੀਆਂ ਪਾਕਿਸਤਾਨ ਦੇ ਕੋਈ ਤਕੜੇ ਬੰਦੇ ਹੋਏ ਆ, ਜਿਵੇਂ ਕਿ ਲਦੇਨ ਦੀਆਂ ਏਜੰਸੀਆਂ, ਲਸ਼ਕਰ ਤੋਇਬਾ, ਦਾਊਦ ਇਬਰਾਹਿਮ ਵਰਗੇ, ਇਹ ਤਾਂ ਆਪਣੇ ਆ, ਜੋ ਵੀ ਆ, ਉਹ ਸਾਰੇ ਦੇ ਸਾਰੇ, ਜਿਵੇਂ ਮੁਖਤਿਆਰ ਅਨਸਾਰੀ ਦੇ ਬੰਦੇ ਸਾਰੇ ਬਠਿੰਡੇ ਬੈਠੇ ਆ। ਉਹਨਾਂ ਨੂੰ ਵੀ ਪਤਾ, ਆਪਣੇ ਖਾਲਸਾ ਫੌਜਾਂ ਨੂੰ ਵੀ ਪਤਾ ਵੀ ਇਸ ਤਰ੍ਹਾਂ ਦਾ ਕੰਮ ਹੋਣਾਗਾ। ਇਸ ਕਰਕੇ ਬਿਹਾਰ ਵਾਲਿਆਂ ਨੂੰ ਵੀ ਬੇਨਤੀ ਆ, ਆਪਣੇ ਪੰਜਾਬ ਵਾਲਿਆਂ ਨੂੰ ਬੇਨਤੀ ਵੀ ਇਸ ਤਰ੍ਹਾਂ ਦੀ ਅੱਗ ਨਾ ਮੱਚੇ। ਇਹ ਜਾਣਕਾਰੀ ਹੋ ਸਕਦਾ ਇਹ ਮੈਨੂੰ ਵੀ ਮਰਵਾਉਣ ਦੇਣ ਵੀ ਆਹ ਜਾਣਕਾਰੀ ਕਿਵੇਂ ਲੀਕ ਹੋ ਗਈ। ਪਰ ਅਸੀਂ ਬਾਬੇ ਨਾਨਕ ਦੀ ਧਰਤੀ ਤੇ ਕੁਝ ਗਲਤ ਨਹੀਂ ਕਰਨਾ ਚਾਹੁੰਦੇ, ਕੁਝ ਗਲਤ ਹੋ ਰਿਹਾ। ਬਿਹਾਰ ਦੀ ਪੁਲਿਸ ਗੁਪਤ ਰੂਪ ਵਿੱਚ ਆਪਣੇ ਪੰਜਾਬ ਵਿੱਚ ਆਈ ਹੋਈ ਹੈ। ਜਦੋਂ ਇਸ ਤਰ੍ਹਾਂ ਦਾ ਕੋਈ ਕਾਂਡ ਹੋ ਗਿਆ ਤਾਂ ਸਾਰਾ ਇੰਟਰਨੈਟ ਬੰਦ ਕਰ ਦਿੱਤਾ ਜਾਊਗਾ। ਸਾਰੀ ਬਿਜਲੀ ਸਪਲਾਈ ਡਬਲ ਕਰਕੇ ਗ੍ਰਿਡ ਸਾੜ ਦਿੱਤੇ ਜਾਣਗੇ। ਇਹ ਕੌਣ ਕਰਵਾ ਰਿਹਾ? ਇਹ ਲੰਡਨ ਕਰਵਾ ਰਿਹਾ ਸਾਰਾ ਕੁਝ, ਇਹ ਏਜੰਸੀਆਂ ਕਰਵਾ ਰਹੀਆਂ। ਮੂਸੇਵਾਲੇ ਦੇ ਪਿਤਾ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਹੁਣ ਤੁਸੀਂ ਐਡਾ ਆਪਦਾ ਪੁੱਤ ਮਰਵਾ ਲਿਆ, AK-47 ਤੁਹਾਨੂੰ ਪੰਜਾਬ ਪੁਲਿਸ ਦੇਈ ਬੈਠੀ ਹੈ, ਤੁਸੀਂ ਖੋਹ ਕੇ ਚਲਾ ਦਿਓ ਯਾਰ, ਕੀ ਕਰਨਾ? ਕਿਉਂਕਿ ਆਹ 2 ਦਿਨਾਂ ਬਾਅਦ ਜੇ ਰਿਫਾਈਨਰੀ ਫਟ ਗਈ, ਫੇਰ ਤਾਂ ਇਹ ਨਹੀਂ ਪਤਾ ਕਿਹਨੂੰ ਕਿਹਨੂੰ। 6 ਟਨ ਚਿੱਟੇ ਵਾਲੇ ਤਾਂ ਬਠਿੰਡੇ ਜੇਲ੍ਹ 'ਚ ਬੈਠੇ ਆ, 145 ਕੁਇੰਟਲ ਵਾਲਾ ਇੱਕ ਬੈਠਾ, 145 ਕਿਲੋ ਵਾਲਾ ਇੱਕ ਬੈਠਾ, 3 ਕੁਇੰਟਲ ਵਾਲਾ ਇੱਕ ਬੈਠਾ। ਜਦੋਂ ਇਹਨਾਂ ਦਾ ਰੌਲਾ ਪੈ ਗਿਆ, ਮੈਂ ਉਹਨਾਂ ਨਾਲ ਗੱਲਾਂ ਸ਼ੇਅਰ ਕਰਦਾ ਤਾਂ ਉਹ ਕਹਿੰਦੇ ਵੀ ਸਾਰਾ ਮਜੀਠੀਏ ਦਾ ਕੰਮ ਆ, ਸਾਨੂੰ ਫਸਾ ਗਿਆ ਤੇ ਮਜੀਠੀਆ ਐਂ ਥਾਪੀਆਂ ਮਾਰਦਾ ਫਿਰਦਾ। ਇਹਨਾਂ ਬਾਰੇ ਕਾਨੂੰਨ ਕਿੱਥੇ ਜਾਂਦਾਗਾ, ਦੂਜੇ ਆਮ ਲੋਕਾਂ ਬਾਰੇ ਕਿੱਥੇ ਜਾਂਦਾਗਾ, ਜਾਂ ਰਾਜੇ ਵੜਿੰਗ ਬਾਰੇ ਕਿੱਥੇ ਜਾਂਦਾ? ਉਹਨੇ ਸਾਰੇ ਬੰਦੀ ਸਿੰਘ ਬਾਹਰ ਆ ਜਾਣਗੇ, ਅੰਮ੍ਰਿਤਪਾਲ ਬਾਹਰ ਆ ਜਾਊਗਾ, ਜੇ ਸਾਰਾ ਪੰਜਾਬ ਬੰਦ ਕਰ ਲਓ। ਐਂ ਹੋ ਗਿਆ ਵੀ ਆ ਜਿਹੜੀਆਂ ਲੰਡਨ ਦੀਆਂ ਏਜੰਸੀਆਂ ਜਾਂ ਗੋਰੇ ਆ ਜਾਂ ਇਹਨਾਂ ਨੂੰ ਐਂ ਹੋ ਗਿਆ ਵੀ ਜੇ ਪਾਕਿਸਤਾਨ ਜਹਾਜ਼ ਵਗ ਗਿਆ, ਸਾਰੀ ਦੁਨੀਆ ਉੱਥੇ ਦੇਖਣ ਜਾਊ, ਐਂ ਨਹੀਂ ਪਤਾ ਇਹ ਦੇਸ਼ ਆਜ਼ਾਦੀ ਮੰਗ ਲੈਣ, ਉਹਦੇ ਨਾਂ ਤੇ ਇਕੱਠੇ ਹੋ ਜਾਣ, ਸਿਆਸਤਾਂ ਡਿੱਗ ਪੈਣ। ਉਹ ਮੁੰਡੇ ਚੱਕ ਚੱਕ ਕੇ ਮਾਰੀ ਜਾਂਦੇ, ਵਿੱਕੀ ਗੌਂਡਰ ਨੂੰ ਫੜ ਕੇ ਉਹਦੇ ਮੂੰਹ 'ਚ, ਬੰਬੀਹਾ ਰਮਾਣੇ ਨੇ ਮਾਰਿਆ ਫੜ ਕੇ, ਜੈਪਾਲ ਭੁੱਲਰ ਫੜ ਕੇ ਮਾਰਿਆ, ਸਾਰੇ ਜਿੰਨੇ ਫੜ ਫੜ ਕੇ ਮਾਰੀ ਜਾਂਦੇ ਹੋ, ਇਹ ਪਾਪ ਕੀਤੇ ਤੁਹਾਡੇ ਭੁਗਤਣੇ ਪੈਣਗੇ ਤੁਹਾਨੂੰ। ਨਾ ਥੋੜਾ ਜਿਹਾ ਦੀਪ ਸਿੱਧੂ ਕਹਿੰਦੇ ਟਾਈਮ ਥੋੜਾ, ਮੈਨੂੰ ਵੀ ਪਤਾ ਲੱਗੀ ਜਾਂਦਾ ਟਾਈਮ ਥੋੜਾ ਹੈਗਾ। ਇਹਨਾਂ ਦੀਆਂ ਏਜੰਸੀਆਂ ਨੇ ਕਿਤੇ ਨਾ ਕਿਤੇ ਜਾਂ ਰਾਜਸਥਾਨ ਜਾਂ ਆਪ ਜਾਂ ਜਿਹੜੀ ਓਜ਼ੋਨ ਪਰਤ 'ਚ ਕਹਿੰਦੇ ਆ ਵੀ ਮੋਹਰੇ ਹੋਏ ਵੇ, ਉਹ ਤਾਂ ਜ਼ਰੂਰੀ ਸੀ। ਓਜ਼ੋਨ 'ਚ ਪਰਤ ਤਾਂ ਵੈਸੇ ਹੀ ਮੋਹਰੇ ਆ। ਹੁਣ ਜੇ ਇਹ ਕਹੀ ਜਾਂਦੇ ਅਸੀਂ ਚੰਦ ਤੇ ਵਗ ਗਏ, ਇਹਦਾ ਮਤਲਬ ਓਜ਼ੋਨ ਪਰਤ ਪਾੜ ਕੇ ਵਗ ਗਏ ਤੁਸੀਂ। ਇਹ ਤਾਂ ਸਭ ਝੂਠ ਬੋਲੀ ਜਾਂਦੇ। ਆਪਣੀ ਦੇਸ਼ ਦੀ ਕੁੜੀ ਕਲਪਨਾ ਚਾਵਲਾ, ਹੋ ਸਕਦਾ ਉਹਨੇ ਸੱਚ ਲੱਭ ਲਿਆ ਹੋਵੇ ਤੇ ਉੱਥੇ ਪਿੱਛੇ ਹੀ ਉਹਦੇ ਉੱਤੇ ਜਿਹੜਾ ਟਾਈਟੈਨਿਕ ਜਹਾਜ਼ ਡੁੱਬਿਆ ਸੀਗਾ, ਉਹ ਜਿਨ੍ਹਾਂ ਨੇ ਬਣਾਇਆ ਸੀਗਾ, ਉਹਨਾਂ ਨੇ ਬਾਬੇ ਨਾਨਕ ਦੀ ਫੋਟੋ ਲਾ ਕੇ ਮੱਥਾ ਟੇਕਿਆ ਸੀ ਕਿ ਬਾਬਾ ਨਾਨਕਾ ਤੂੰ ਬੇੜਾ ਪਾਰ ਕਰ ਦੇਂਗਾ। ਇਹ ਗੱਲਾਂ ਗੋਰਿਆਂ ਨੇ ਉਹ ਜਹਾਜ਼ ਡੁਬੋਤਾ। 3 ਘੰਟੇ ਜਹਾਜ਼ ਡੁੱਬਿਆ ਨਹੀਂ, ਕਹਿੰਦੇ ਵੀ ਆਈਸਬਰਗ ਨਾਲ ਟਕਰਾਇਆਗਾ। ਕੋਈ ਆਈਸਬਰਗ ਨਾਲ ਟਕਰਾਇਆ, ਜਹਾਜ਼ ਨੂੰ ਥੱਲੋਂ ਤੋੜਿਆ ਗਿਆ, ਵਿਚਾਲੋਂ ਟੁੱਟਿਆ, ਫੇਰ ਥੱਲੇ ਜਾ ਕੇ ਬਹਿ ਗਿਆ। 1912 ਦੇ ਵਿੱਚ ਉਹ ਡਿੱਗ ਪਿਆ ਸੀਗਾ ਤੇ 1982 ਚ ਜਾ ਕੇ ਇੱਥੇ ਆਇਆ ਸੀ। ਫੇਰ ਉਹਨੂੰ ਆ ਹੁਣ ਪਿੱਛੇ ਜਿਹੇ ਕੱਢਣ ਦੀ ਕੋਸ਼ਿਸ਼ ਕਰੀ ਸੀ, ਪਣਡੁੱਬੀ ਲੈ ਕੇ ਪਾਕਿਸਤਾਨ ਦਾ ਪਿਓ ਪੁੱਤ ਵਿੱਚ ਗਏ, ਪਣਡੁੱਬੀ ਵਾਰ-ਵਾਰ ਚੈੱਕ ਕੀਤੀ ਹੈ ਉਹਨਾਂ ਨੇ। ਫੇਰ ਜਦੋਂ ਉਹਨਾਂ ਨੇ ਕਿਹਾ ਵੀ ਇਹ ਜਹਾਜ਼ ਅਸੀਂ ਬਾਹਰ ਕੱਢ ਕੇ ਤਾਂ ਅਸੀਂ ਪਾਕਿਸਤਾਨ ਲੈ ਕੇ ਜਾਣਾ ਨਨਕਾਣਾ ਸਾਹਿਬ, ਤਾਂ ਇਹ ਉਹਨਾਂ ਨੂੰ ਐਂ ਹੋ ਗਿਆ ਵੀ ਆ ਜਿਹੜੀਆਂ ਲੰਡਨ ਦੀਆਂ ਏਜੰਸੀਆਂ ਜਾਂ ਗੋਰੇ ਆ ਜਾਂ ਇਹਨਾਂ ਨੂੰ ਐਂ ਹੋ ਗਿਆ ਵੀ ਜੇ ਪਾਕਿਸਤਾਨ ਜਹਾਜ਼ ਵਗ ਗਿਆ, ਸਾਰੀ ਦੁਨੀਆ ਉੱਥੇ ਦੇਖਣ ਜਾਊ, ਐਂ ਨਹੀਂ ਪਤਾ ਇਹ ਦੇਸ਼ ਆਜ਼ਾਦੀ ਮੰਗ ਲੈਣ, ਉਹਦੇ ਨਾਂ ਤੇ ਇਕੱਠੇ ਹੋ ਜਾਣ, ਸਿਆਸਤਾਂ ਡਿੱਗ ਪੈਣ। ਉਹ ਮੇਰਾ ਬਹੁਤ ਕੁਝ ਦੱਸਣ ਨੂੰ ਜੀ ਕਰੀ ਜਾਂਦਾ, ਐਂ ਨਹੀਂ ਪਤਾ ਮੈਂ ਕਿੰਨਾ ਟਾਈਮ, ਮੈਨੂੰ ਸਾਰਾ ਲੋਕ ਕਹਿੰਦੇ ਮੈਨੂੰ ਦੂਜਾ ਜਨਮ ਯਾਦ ਆ, ਮੈਂ ਕਹਿੰਦਾ ਮੈਨੂੰ 1 ਸਾਲ ਦਾ ਨਹੀਂ ਯਾਦ ਮੈਨੂੰ ਦੂਜੇ ਸਾਲ ਤੋਂ ਲੈ ਕੇ ਹੁਣ ਤੱਕ ਸਾਰਾ ਯਾਦ ਆ। ਮੈਂ ਇੰਨਾ ਕੁ ਆ ਗਿਆ ਕਿ ਪਿੱਛੇ ਜਦੋਂ ਮੈਂ ਪੁਲਿਸ 'ਚ ਭਰਤੀ ਹੋ ਗਿਆ ਸੀਗਾ, ਅਸੀਂ ਪਹਿਲਾਂ ਹੀ ਪਲਾਨ ਬਣਾਈ ਬੈਠੇ ਸੀ, ਅਸੀਂ ਸਿਆਸਤ ਆਦਾ ਪਤਾ ਲੱਗ ਗਿਆ। ਜਿਵੇਂ ਮੂਸੇ ਵਾਲਾ ਕਹਿੰਦਾ ਸੀ ਮੇਰਾ ਦਿਨ ਟਾਈਮ ਥੋੜਾ, ਜਾਂ ਦੀਪ ਸਿੱਧੂ ਕਹਿੰਦਾ ਟਾਈਮ ਥੋੜਾ, ਮੈਨੂੰ ਵੀ ਪਤਾ ਲੱਗੀ ਜਾਂਦਾ ਟਾਈਮ ਥੋੜਾ ਹੈਗਾ। ਇਸ ਕਰਕੇ ਜਿਹੜਾ ਆਹ ਵਿਕਰਮ ਬਰਾੜ ਵਰਗੇ ਜਾਂ ਤੁਸੀਂ ਮੁੰਡੇ ਚੱਕ ਚੱਕ ਕੇ ਮਾਰੀ ਜਾਂਦੇ ਹੋ, ਵਿੱਕੀ ਗੌਂਡਰ ਨੂੰ ਫੜ ਕੇ ਉਹਦੇ ਮੂੰਹ 'ਚ ਫੈਰ ਮਾਰੇ ਆ, ਬੰਬੀਹਾ ਰਮਾਣੇ ਨੇ ਮਾਰਿਆ ਫੜ ਕੇ, ਜੈਪਾਲ ਭੁੱਲਰ ਫੜ ਕੇ ਮਾਰਿਆ, ਸਾਰੇ ਜਿੰਨੇ ਫੜ ਫੜ ਕੇ ਮਾਰੀ ਜਾਂਦੇ ਹੋ, ਇਹ ਪਾਪ ਕੀਤੇ ਤੁਹਾਡੇ ਭੁਗਤਣੇ ਪੈਣਗੇ ਤੁਹਾਨੂੰ। ਇਹ ਚੁੱਪ ਕਰਕੇ ਸਿਆਸਤਾਂ ਤੋੜ ਦਿਓ, ਕਿਸੇ ਪੁਲਿਸ ਮੁਲਾਜ਼ਮ ਨੂੰ ਹੱਥ ਨਹੀਂ ਲਾਉਣ ਦਿੱਤਾ ਜਾਊਗਾ ਤੇ ਨਹੀਂ ਤੁਹਾਡੇ ਨਾਲ ਇੰਨੀ ਭੈੜੀ ਹੋਣੀ ਹੈ, ਸਾਰੇ ਸਿਪਾਹੀ ਗਵਾਹੀਆਂ ਦੇਣਗੇ, ਸਾਰਿਆਂ ਨੂੰ ਗੁਰੂ ਗ੍ਰੰਥ ਸਾਹਿਬ ਅੱਗੇ ਲਿਆਇਆ ਜਾਊਗਾ ਵੀ ਦੱਸੋ ਗੱਲ ਕੀ ਹੈ। ਤੁਸੀਂ 6 ਟਨ ਚਿੱਟੇ ਵਾਲੇ ਤਾਂ ਬਠਿੰਡੇ ਜੇਲ੍ਹ 'ਚ ਬੈਠੇ ਆ, 145 ਕੁਇੰਟਲ ਵਾਲਾ ਇੱਕ ਬੈਠਾ, 145 ਕਿਲੋ ਵਾਲਾ ਇੱਕ ਬੈਠਾ, 3 ਕੁਇੰਟਲ ਵਾਲਾ ਇੱਕ ਬੈਠਾ। ਜਦੋਂ ਇਹਨਾਂ ਦਾ ਰੌਲਾ ਪੈ ਗਿਆ, ਮੈਂ ਉਹਨਾਂ ਨਾਲ ਗੱਲਾਂ ਸ਼ੇਅਰ ਕਰਦਾ ਤਾਂ ਉਹ ਕਹਿੰਦੇ ਵੀ ਸਾਰਾ ਮਜੀਠੀਏ ਦਾ ਕੰਮ ਆ, ਸਾਨੂੰ ਫਸਾ ਗਿਆ ਤੇ ਮਜੀਠੀਆ ਐ ਥਾਪੀਆਂ ਮਾਰਦਾ ਫਿਰਦਾ। ਇਹਨਾਂ ਬਾਰੇ ਕਾਨੂੰਨ ਕਿੱਥੇ ਜਾਂਦਾਗਾ, ਦੂਜੇ ਆਮ ਲੋਕਾਂ ਬਾਰੇ ਕਿੱਥੇ ਜਾਂਦਾਗਾ, ਜਾਂ ਰਾਜੇ ਵੜਿੰਗ ਬਾਰੇ ਕਿੱਥੇ ਜਾਂਦਾ, ਉਹਨੇ ਪਰਿਵਾਰ ਮਰਵਾਤਾ। ਇੰਨਾ ਕੁਛ ਹੋਇਆ, ਬੇਅਦਬੀਆਂ ਹੋਈ ਜਾਂਦੀਆਂ ਕਿ ਕਿੱਧਰ ਜਾਂਦਾ ਪੰਜਾਬ ਓਏ, ਕਿੱਧਰ ਨੂੰ ਜਾਂਦਾ ਪੰਜਾਬ? ਫਿਰ ਕਹੀ ਜਾਂਦੇ ਪੰਜਾਬ, ਸਾਰਾ ਪੰਜਾਬ ਕੇਜਰੀਵਾਲ, ਕੇਜਰੀਵਾਲ ਨੇ ਤਾਂ ਪੰਜਾਬ ਦੇ ਉਹ ਤੋਂ ਬਾਅਦ ਸਾਲਾ ਇਹਨੂੰ ਐ ਨਹੀਂ ਪਤਾ ਸਿਆਸਤ ਕੀ ਹੈ। ਚਾਰ ਸਕਿੱਟ ਸੁਣਾ ਕੇ ਹੁਣ ਕਿੰਨੇ ਪੰਜਾਬ ਦੇ ਮੁੰਡੇ ਆ ਹਾਸੀ ਕਢਾਈ ਜਾਂਦੇ ਆ। ਚਾਰ ਸਕਿੱਟ ਸੁਣਾ ਕੇ ਇਹਨੂੰ ਪਤਾ ਹੀ ਨਹੀਂ ਲੱਗਦਾ ਵੀ ਤੇਰੇ ਐਮਐਲਏ, ਹਰੇਕ ਐਮਐਲਏ ਸਹੁੰ ਪਵਾ ਸਾਰਿਆਂ ਦੇ ਗੁਰਦੁਆਰੇ ਵੀ ਕਿੰਨੇ ਕਿੰਨੇ ਲੱਖ ਰੁਪਈਆ ਲੈਂਦੇ ਹੋ। ਆਖੇ ਮੇਰੇ ਰਿਸ਼ਵਤ ਬੰਦ ਕਰਦੇ। ਕਦੇ ਇਹ ਤਹਿਸੀਲਦਾਰਾਂ ਨੂੰ ਮਾੜਾ ਬੋਲਦਾ, ਕਦੇ ਪਟਵਾਰੀਆਂ ਮਗਰ ਪੈ ਜਾਂਦਾ, ਕਦੇ ਸਰਪੰਚਾਂ ਨੂੰ ਕਹਿ ਜਾਂਦਾ ਜੇ ਸਰਪੰਚ ਪੈਸੇ ਨਾ ਖਾਇਓ, ਉਹ ਐਂ ਨਾ ਕਿਵੇਂ ਮੂੰਹ ਬਣਾ ਬਣਾ ਕੇ ਗੱਲਾਂ ਕਰੀ ਜਾਂਦਾ, ਕਦੇ ਸੁਖਬੀਰ ਬਾਦਲ ਨੂੰ ਗਾਲਾਂ ਕੱਢੀ ਜਾਂਦਾ। ਇਹ ਗੱਡੀ ਦੇ ਵਿੱਚ ਸਾਡੇ ਮੁਲਾਜ਼ਮਾਂ ਨੇ ਵੀਡੀਓ ਬਣਾ ਰੱਖੀ ਹੈ। ਮੈਂ ਤਾਂ ਕਹਿੰਦਾ ਯਾਰ ਸੁਖਬੀਰ ਬਾਦਲ ਨੂੰ ਬਣਾ ਲਓ ਪੰਜਾਬ ਦਾ ਮੁੱਖ ਮੰਤਰੀ। ਮੈਂ ਵੀਡੀਓ 'ਚ ਉਹਦੇ ਖਿਲਾਫ ਬੋਲਦਾ, ਮੈਂ ਸਾਰੇ ਐਂਗਲ ਨਹੀਂ ਚੈੱਕ ਕੀਤੇ ਸੀ, ਚਲੋ ਕੋਈ ਗੱਲ ਨਹੀਂ, ਇਹਨੂੰ ਬਣਾ ਲਓ, ਇਹਨੂੰ ਕਹੋ ਰਾਜ ਕਰੇਗਾ 25 ਸਾਲ, 25 ਸਾਲ ਪੰਜਾਬ ਨੂੰ ਸਾਰਾ ਕੁਝ ਫ੍ਰੀ ਕਰ ਦੇ, ਤੂੰ ਕਰ ਲਾ ਰਾਜ। ਸਾਰੇ ਬੰਦੀ ਸਿੰਘ ਬਾਹਰ ਆ ਜਾਣਗੇ, ਅੰਮ੍ਰਿਤਪਾਲ ਬਾਹਰ ਆ ਜਾਊਗਾ ਜੇ ਸਾਰਾ ਪੰਜਾਬ ਬੰਦ ਕਰ ਲਓ। ਜੇ 2 ਘੰਟਿਆਂ 'ਚ ਨਾ ਆਇਆ ਤਾਂ ਡੀਜੀ, ਮੈਂ ਤਾਂ ਹੁਣ ਆਈ ਨਹੀਂ ਪਤਾ ਕਿੱਧਰ ਨੂੰ ਚੱਲ ਪਿਆ। ਐਸਐਚਓ ਸੰਗ ਤੇ ਐਸਐਚਓ ਰਾਮਾ ਮੇਰੇ ਨੇੜੇ ਨਾ ਆਉਣ। ਮੈਂ ਸਾਰੇ ਜਿੰਨੇ ਬੰਦੀ ਸਿੰਘ ਜਿਹੜੇ ਬਾਹਰੋਂ ਆਏ ਹੋਏ ਆ, ਸਾਰਿਆਂ ਦੇ ਲਿਸਟਾਂ 'ਚ ਪੰਜਾਬ ਪੁਲਿਸ ਦੇ ਜਿੰਨੇ ਜਿੰਨੇ ਬੰਦੇ ਆ ਹੈਗੇ ਆ, ਸਿਪਾਹੀ ਆ, ਅਫਸਰ ਆ ਗਏ, ਸਾਰਿਆਂ ਦੀ ਲਿਸਟਾਂ, ਜਿਵੇਂ ਪੁਲਿਸ ਚਿੱਟੇ ਵਾਲਿਆਂ ਦੀ ਲਿਸਟ ਬਣਾ ਲੈਂਦੀ ਹੈ, ਖਾਲਿਸਤਾਨ ਦੀ ਲਿਸਟ ਬਣਾ ਲੈਂਦੀ ਹੈ, ਉਵੇਂ ਸਾਰੀ ਪੁਲਿਸ ਦੀ ਲਿਸਟ ਬਣੀ ਹੋਈ ਹੈ, ਕਿਹਦੀ ਕਿੱਥੇ ਰਿਸ਼ਤੇਦਾਰੀ, ਕਿਹਦੀ ਕਿੱਥੇ ਰਿਸ਼ਤੇਦਾਰੀ ਹੈ। ਦਿਮਾਗ 'ਚੋਂ ਕੱਢ ਦਿਓ ਗੱਲ ਵੀ ਤੁਸੀਂ ਜਾਂ ਮੈਨੂੰ ਫੜਨ ਆ ਜਾਓਗੇ ਜਾਂ ਮੈਂ ਕੋਈ ਸੱਚ ਹੀ ਬੋਲਿਆ, ਮੈਂ ਕੋਈ ਕਤਲ ਨਹੀਂ ਕੀਤਾਗਾ। ਬੋਲਤਾ ਤਾਂ ਬੋਲਤਾ ਬਸ, ਇਹ ਵਾਪਸ ਨਹੀਂ ਮੁੜਦਾ। ਪਹਿਲਾਂ ਮੈਂ ਵੀਡੀਓ ਵੀ ਪਾਈ ਸੀ 3 ਘੰਟਿਆਂ ਦੀ, ਬਣਾਈ ਤਾਂ ਬਹੁਤ ਵੱਡੀ ਸੀ, 2.5-3 ਲੱਖ ਲੋਕਾਂ ਨੇ ਦੇਖ ਲਈ ਸੀਗੀ। ਸਾਰੇ ਗੈਂਗਸਟਰ ਗਰੁੱਪ, ਸਾਰੇ ਜਿੰਨੇ ਨਾਲ ਡਿਊਟੀ ਲੱਗਦੀ ਹੈ, ਜਿੰਨੇ ਉਹ ਦਾਖਲ ਹੋ ਜਾਂਦੇ ਆ, ਸਾਰੇ ਮੇਰੇ ਜਾਣ ਪਛਾਣ ਮੇਰੀ ਹੈਗੀ। ਸਾਡੇ ਪਿੰਡ ਦਾ ਗੁਰਪ੍ਰੀਤ ਗੈਂਗਸਟਰ ਸਾਰਿਆਂ ਨੂੰ ਉਹ ਜਾਣਦਾ। ਆਸ ਵਿੱਚ ਦਾ ਗੈਂਗਸਟਰ ਕਦੇ ਮਰਦੇ ਨਹੀਂ। ਗੈਂਗਸਟਰ ਬਣਾਈ ਕੌਣ ਹੁੰਦਾ? ਲੀਡਰ। ਜਦੋਂ ਲੋੜ ਹੁੰਦੀ ਹੈ ਬਾਹਰ ਕਢਾ ਲੈਂਦੇ ਆ, ਜਦੋਂ ਲੋੜ ਵੀ ਆਹ ਬੰਦਾ ਬੋਲਦਾ ਸਾਡੇ ਖਿਲਾਫ, ਇਹਨੂੰ ਮਰਵਾ ਦਿਓ। ਲੱਖਾ ਵੀ ਕੱਢੀ ਗਿਆ। ਉਹ ਬਰਾੜ ਨੇ ਆਪਦਾ ਟਰੈਪ ਲਵਾ ਰੱਖਿਆ। ਮੈਨੂੰ ਕਿੰਨੇ ਬੰਦੇ ਫੋਨ ਆਏ ਵੀ ਬਰਾੜ ਨੂੰ ਬਚਾ ਲਾ, ਜੇ ਬਚਾਉਣਾ ਤਾਂ ਅਸੀਂ ਬਰਾੜ ਨੂੰ ਨਹੀਂ ਛੱਡਣਾ। ਇਹੋ ਜਿਹਾ ਵੀ ਤੂੰ ਕਿਉਂ ਸਾਹਮਣੇ ਆਉਣਾਗਾ, ਤੈਨੂੰ ਪਤਾ ਨਹੀਂ ਵੀ ਲੱਖਾ ਸਿਧਾਣਾ ਕੀ ਚੀਜ਼ ਹੈ। ਤੁਹਾਡੀ ਤਾਂ ਆਪਸ ਵਿੱਚ ਚੱਲ ਯਾਰੀ ਦੋਸਤੀ ਹੈਗੀ।
ਕਿਉਂ ਲੱਖੇ ਨੂੰ ਤੂੰ ਫੜਦਾ, ਕਿਉਂ ਉਹਨੂੰ ਵਗ ਜਾਂਦੇ ਉੱਥੇ? ਕਰਿਆ ਵੀ ਊਂ ਤਾਂ ਵੈਸੇ ਸਹੀ ਹੈ, ਚੱਲ ਬਰਾੜ ਨੇ ਕੋਈ ਮਾੜਾ ਨਹੀਂ ਕੀਤਾ, ਜੇ ਉੱਥੇ ਲੱਖਾ ਵਗ ਜਾਂਦਾ ਤਾਂ ਚੱਲ ਠੀਕ ਆ। ਵੀ ਕੋਈ ਕਿੰਨੀ ਜਾਅਲੀ ਵਰਦੀਆਂ ਪਾ ਕੇ, ਕਿੰਨੀ ਜਾਅਲੀ ਫੌਜ ਦੀ ਵਰਦੀ ਪਾ ਕੇ ਕਿੰਨੇ ਬੰਦੇ ਤੁਰੇ ਫਿਰਦੇ ਆ, ਉਹ ਤੁਹਾਨੂੰ ਪਤਾ ਨਹੀਂ ਲੱਗਦਾ। ਪੁਲਿਸ ਤਾਂ ਬਸ ਪਈ ਹੋਈ ਹੈ ਪੈਸੇ ਮਗਰ, ਪੈਸਾ ਲੈ ਲਓ। ਸਾਰੇ ਸਹੁੰ ਪਾਉਣ ਵੀ ਅਸੀਂ ਅੱਜ ਤਾਈਂ ਪੈਸਾ ਨਹੀਂ ਲਿਆ, ਸਾਰੇ SHO ਦੀ ਸਹੁੰ ਪਾਓ, ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਚਲੋ ਸੜਕਾਂ ਤੇ ਇੱਥੇ ਮਰਿਆਦਾ ਨਾਲ ਚਲੋ ਬੈਠੋ ਸਾਰੇ ਜਣੇ, ਸਾਰੇ ਜਣੇ ਹੱਲ ਕਰੋ। ਮੈਂ ਕੱਲੇ ਕੱਲੇ ਕਤਲ ਦਾ ਦੱਸੂ, ਕੱਲੇ ਕੱਲੇ ਕਤਲ ਦਾ, ਹਰੇਕ ਕਤਲ ਬਾਰੇ ਜਾਣਕਾਰੀ ਤੱਕ ਜਾਣਕਾਰੀਆਂ ਵੀ ਲਦੇਨ ਦੀਆਂ ਏਜੰਸੀਆਂ ਨੇ ਕਿਤੇ ਨਾ ਕਿਤੇ ਜਾਂ ਰਾਜਸਥਾਨ ਜਾਂ ਆਪਦੇ ਦੇਸ਼ ਚ ਲਾ ਲਓ ਜਾਂ ਬਠਿੰਡੇ ਚ ਲਾ ਲਓ, ਇਸ ਤਰ੍ਹਾਂ ਦੀਆਂ ਚੀਜ਼ਾਂ ਤਿਆਰ ਕਰ ਰੱਖੀਆਂ। ਜਿਵੇਂ ਕਿ ਬੱਲਬ ਲਾ ਲਓ, ਬੱਲਬ ਵਾਂਗੂ ਸਮਝਾਊਂਗਾ। ਜਿਹੜੀ ਓਜ਼ੋਨ ਪਰਤ 'ਚ ਕਹਿੰਦੇ ਆ ਵੀ ਮੋਹਰੇ ਹੋਏ ਵੇ, ਉਹ ਤਾਂ ਜ਼ਰੂਰੀ ਸੀ, ਓਜ਼ੋਨ ਪਰਤ ਤਾਂ ਵੈਸੇ ਹੀ ਮੋਹਰੇ ਆ। ਹੁਣ ਜੇ ਇਹ ਕਹੀ ਜਾਂਦੇ ਅਸੀਂ ਚੰਦ ਤੇ ਵਗ ਗਏ, ਇਹਦਾ ਮਤਲਬ ਓਜ਼ੋਨ ਪਰਤ ਪਾੜ ਕੇ ਵਗ ਗਏ ਤੁਸੀਂ। ਇਹ ਤਾਂ ਸਭ ਝੂਠ ਬੋਲੀ ਜਾਂਦੇ। ਆਪਣੀ ਦੇਸ਼ ਦੀ ਕੁੜੀ ਕਲਪਨਾ ਚਾਵਲਾ, ਹੋ ਸਕਦਾ ਉਹਨੇ ਸੱਚ ਲੱਭ ਲਿਆ ਹੋਵੇ ਤੇ ਉੱਥੇ ਪਿੱਛੇ ਹੀ ਉਹਦੇ ਉੱਤੇ ਅਟੈਕ ਕਰਾ ਦਿੱਤਾ ਗਿਆ। ਜਿਹੜਾ ਟਾਈਟੈਨਿਕ ਜਹਾਜ਼ ਡੁੱਬਿਆ ਸੀਗਾ, ਉਹ ਜਿਹੜੇ ਜਿਨ੍ਹਾਂ ਨੇ ਬਣਾਇਆ ਸੀਗਾ, ਉਹਨਾਂ ਨੇ ਬਾਬੇ ਨਾਨਕ ਦੀ ਫੋਟੋ ਲਾ ਕੇ ਮੱਥਾ ਟੇਕਿਆ ਸੀ ਕਿ ਬਾਬਾ ਨਾਨਕਾ ਤੂੰ ਬੇੜਾ ਪਾਰ ਕਰ ਦੇਂਗਾ। ਇਹ ਗੱਲਾਂ ਗੋਰਿਆਂ ਨੇ ਉਹ ਜਹਾਜ਼ ਡੁਬੋਤਾ। 3 ਘੰਟੇ ਜਹਾਜ਼ ਡੁੱਬਿਆ ਨਹੀਂ, ਕਹਿੰਦੇ ਵੀ ਆਈਸਬਰਗ ਨਾਲ ਟਕਰਾਇਆ ਗਾ। ਕੋਈ ਆਈਸਬਰਗ ਨਾਲ ਟਕਰਾਇਆ, ਜਹਾਜ਼ ਨੂੰ ਥੱਲੋਂ ਤੋੜਿਆ ਗਿਆ, ਵਿਚਾਲੋਂ ਟੁੱਟਿਆ, ਫੇਰ ਥੱਲੇ ਜਾ ਕੇ ਬਹਿ ਗਿਆ। 1912 ਦੇ ਵਿੱਚ ਉਹ ਡਿੱਗ ਪਿਆ ਸੀਗਾ ਤੇ 1982 ਚ ਜਾ ਕੇ ਇੱਥੇ ਆਇਆ ਸੀ। ਫੇਰ ਉਹਨੂੰ ਆ ਹੁਣ ਪਿੱਛੇ ਜਿਹੇ ਕੱਢਣ ਦੀ ਕੋਸ਼ਿਸ਼ ਕਰੀ ਸੀ, ਪਣਡੁੱਬੀ ਲੈ ਕੇ ਪਾਕਿਸਤਾਨ ਦਾ ਪਿਓ ਪੁੱਤ ਵਿੱਚ ਗਏ, ਪਣਡੁੱਬੀ ਵਾਰ-ਵਾਰ ਚੈੱਕ ਕੀਤੀ ਹੈ ਉਹਨਾਂ ਨੇ। ਫਿਰ ਜਦੋਂ ਉਹਨਾਂ ਨੇ ਕਿਹਾ ਵੀ ਇਹ ਜਹਾਜ਼ ਅਸੀਂ ਬਾਹਰ ਕੱਢ ਕੇ ਤਾਂ ਅਸੀਂ ਪਾਕਿਸਤਾਨ ਲੈ ਕੇ ਜਾਣਾ ਨਨਕਾਣਾ ਸਾਹਿਬ, ਤਾਂ ਇਹ ਉਹਨਾਂ ਨੂੰ ਐਂ ਹੋ ਗਿਆ ਵੀ ਆ ਜਿਹੜੀਆਂ ਲੰਡਨ ਦੀਆਂ ਏਜੰਸੀਆਂ ਜਾਂ ਗੋਰੇ ਆ ਜਾਂ ਇਹਨਾਂ ਨੂੰ ਐਂ ਹੋ ਗਿਆ ਵੀ ਜੇ ਪਾਕਿਸਤਾਨ ਜਹਾਜ਼ ਵਗ ਗਿਆ, ਸਾਰੀ ਦੁਨੀਆ ਉੱਥੇ ਦੇਖਣ ਜਾਊ, ਐਂ ਨਹੀਂ ਪਤਾ ਇਹ ਦੇਸ਼ ਆਜ਼ਾਦੀ ਮੰਗ ਲੈਣ, ਉਹਦੇ ਨਾਂ ਤੇ ਇਕੱਠੇ ਹੋ ਜਾਣ, ਸਿਆਸਤਾਂ ਡਿੱਗ ਪੈਣ। ਉਹ ਪਣਡੁੱਬੀ ਤੇ ਅਟੈਕ ਕੀਤਾ ਗਿਆ। ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜਾਣੀ ਹੈ ਕਿਉਂਕਿ ਲੋਕਾਂ ਨੇ ਸੁਣਨੀ ਨਹੀਂ ਆ। ਮੇਰਾ ਬਹੁਤ ਕੁਝ ਦੱਸਣ ਨੂੰ ਜੀ ਕਰੀ ਜਾਂਦਾ, ਐ ਨਹੀਂ ਪਤਾ ਮੈਂ ਕਿੰਨਾ ਟਾਈਮ, ਮੈਨੂੰ ਸਾਰਾ ਲੋਕ ਕਹਿੰਦੇ ਮੈਨੂੰ ਦੂਜਾ ਜਨਮ ਯਾਦ ਆ, ਮੈਂ ਕਹਿੰਦਾ ਮੈਨੂੰ 1 ਸਾਲ ਦਾ ਨਹੀਂ ਯਾਦ, ਮੈਨੂੰ ਦੂਜੇ ਸਾਲ ਤੋਂ ਲੈ ਕੇ ਹੁਣ ਤੱਕ ਸਾਰਾ ਯਾਦ ਆ। ਮੈਂ ਇੰਨਾ ਕੁ ਆ ਗਿਆ ਕਿ ਪਿੱਛੇ ਜਦੋਂ ਮੈਂ ਪੁਲਿਸ 'ਚ ਭਰਤੀ ਹੋ ਗਿਆ ਸੀਗਾ, ਅਸੀਂ ਪਹਿਲਾਂ ਹੀ ਪਲਾਨ ਬਣਾਈ ਬੈਠੇ ਸੀ, ਅਸੀਂ ਸਿਆਸਤ 'ਚ ਹਿੱਸਾ ਲੈਣਾ, ਸਰਪੰਚ ਤਾਂ ਬਣ ਗਏ, ਵੱਡੀ ਸਿਆਸਤ 'ਚ ਹਿੱਸਾ ਲੈਣਾ। ਹੁਣ ਜਦੋਂ ਹੋਈ ਕੀ ਜਾਂਦਾ, ਮੈਨੂੰ ਇੰਨਾ ਕੁ ਪਤਾ ਲੱਗ ਗਿਆ, ਜਿਵੇਂ ਮੂਸੇ ਵਾਲਾ ਕਹਿੰਦਾ ਸੀ ਮੇਰਾ ਦਿਨ ਟਾਈਮ ਥੋੜ੍ਹਾ, ਜਾਂ ਦੀਪ ਸਿੱਧੂ ਕਹਿੰਦਾ ਟਾਈਮ ਥੋੜ੍ਹਾ, ਮੈਨੂੰ ਵੀ ਪਤਾ ਲੱਗੀ ਜਾਂਦਾ ਟਾਈਮ ਥੋੜ੍ਹਾ ਹੈਗਾ। ਇਸ ਕਰਕੇ ਜਿਹੜਾ ਆਹ ਬਿਕਰਮ ਬਰਾੜ ਵਰਗੇ ਜਾਂ ਬੰਬੀਹਾ ਰਮਾਣੇ ਨੇ ਮਾਰਿਆ ਫੜ ਕੇ, ਜੈਪਾਲ ਭੁੱਲਰ ਫੜ ਕੇ ਮਾਰਿਆ, ਸਾਰੇ ਜਿੰਨੇ ਫੜ ਫੜ ਕੇ ਮਾਰੀ ਜਾਂਦੇ ਹੋ, ਇਹ ਪਾਪ ਕੀਤੇ ਤੁਹਾਡੇ ਭੁਗਤਣੇ ਪੈਣਗੇ ਤੁਹਾਨੂੰ। ਇਹ ਚੁੱਪ ਕਰਕੇ ਸਿਆਸਤਾਂ ਤੋੜ ਦਿਓ, ਕਿਸੇ ਪੁਲਿਸ ਮੁਲਾਜ਼ਮ ਨੂੰ ਹੱਥ ਨਹੀਂ ਲਾਉਣ ਦਿੱਤਾ ਜਾਊਗਾ ਤੇ ਨਹੀਂ ਤੁਹਾਡੇ ਨਾਲ ਇੰਨੀ ਭੈੜੀ ਹੋਣੀ ਹੈ, ਸਾਰੇ ਸਿਪਾਹੀ ਗਵਾਹੀਆਂ ਦੇਣਗੇ, ਸਾਰਿਆਂ ਨੂੰ ਗੁਰੂ ਗ੍ਰੰਥ ਸਾਹਿਬ ਅੱਗੇ ਲਿਆਇਆ ਜਾਊਗਾ ਵੀ ਦੱਸੋ ਗੱਲ ਕੀ ਹੈ। ਤੁਸੀਂ 6 ਟਨ ਚਿੱਟੇ ਵਾਲੇ ਤਾਂ ਬਠਿੰਡੇ ਜੇਲ੍ਹ 'ਚ ਬੈਠੇ ਆ, 145 ਕੁਇੰਟਲ ਵਾਲਾ ਇੱਕ ਬੈਠਾ, 145 ਕਿਲੋ ਵਾਲਾ ਇੱਕ ਬੈਠਾ, 3 ਕੁਇੰਟਲ ਵਾਲਾ ਇੱਕ ਬੈਠਾ। ਜਦੋਂ ਇਹਨਾਂ ਦਾ ਰੌਲਾ ਪੈ ਗਿਆ, ਮੈਂ ਉਹਨਾਂ ਨਾਲ ਗੱਲਾਂ ਸ਼ੇਅਰ ਕਰਦਾ ਤਾਂ ਉਹ ਕਹਿੰਦੇ ਵੀ ਸਾਰਾ ਮਜੀਠੀਏ ਦਾ ਕੰਮ ਆ, ਸਾਨੂੰ ਫਸਾ ਗਿਆ ਤੇ ਮਜੀਠੀਆ ਐਂ ਥਾਪੀਆਂ ਮਾਰਦਾ ਫਿਰਦਾ।
ਇਹਨਾਂ ਬਾਰੇ ਕਾਨੂੰਨ ਕਿੱਥੇ ਜਾਂਦਾਗਾ? ਦੂਜੇ ਆਮ ਲੋਕਾਂ ਬਾਰੇ ਕਿੱਥੇ ਜਾਂਦਾਗਾ? ਜਾਂ ਰਾਜੇ ਵੜਿੰਗ ਬਾਰੇ ਕਿੱਥੇ ਜਾਂਦਾ? ਉਹਨੇ ਪਰਿਵਾਰ ਮਰਵਾਤਾ। ਇੰਨਾ ਕੁਛ ਹੋਇਆ, ਬੇਅਦਬੀਆਂ ਹੋਈ ਜਾਂਦੀਆਂ, ਕਿ ਕਿੱਧਰ ਜਾਂਦਾ ਪੰਜਾਬ ਓਏ, ਕਿੱਧਰ ਨੂੰ ਜਾਂਦਾ ਪੰਜਾਬ? ਫਿਰ ਕਹੀ ਜਾਂਦੇ ਪੰਜਾਬ, ਸਾਰਾ ਪੰਜਾਬ ਕੇਜਰੀਵਾਲ, ਕੇਜਰੀਵਾਲ ਨੇ। ਇਹ ਸਾਲਾ ਇਹਨੂੰ ਐ ਨਹੀਂ ਪਤਾ ਸਿਆਸਤ ਕੀ ਹੈ। ਚਾਰ ਸਕਿੱਟ ਸੁਣਾ ਕੇ ਹੁਣ ਕਿੰਨੇ ਪੰਜਾਬ ਦੇ ਮੁੰਡੇ ਆ ਹਾਸੀ ਕਢਾਈ ਜਾਂਦੇ ਆ। ਚਾਰ ਸਕਿੱਟ ਸੁਣਾ ਕੇ ਇਹਨੂੰ ਪਤਾ ਹੀ ਨਹੀਂ ਲੱਗਦਾ ਵੀ ਤੇਰੇ ਐਮਐਲਏ, ਹਰੇਕ ਐਮਐਲਏ ਸਹੁੰ ਪਵਾ ਸਾਰਿਆਂ ਦੀ ਗੁਰਦੁਆਰੇ ਵੀ ਕਿੰਨੇ ਕਿੰਨੇ ਲੱਖ ਰੁਪਈਆ ਲੈਂਦੇ ਹੋ। ਆਖੇ ਮੇਰੇ ਰਿਸ਼ਵਤ ਬੰਦ ਕਰਦੇ। ਕਦੇ ਇਹ ਤਹਿਸੀਲਦਾਰਾਂ ਨੂੰ ਮਾੜਾ ਬੋਲਦਾ, ਕਦੇ ਪਟਵਾਰੀਆਂ ਮਗਰ ਪੈ ਜਾਂਦਾ, ਕਦੇ ਸਰਪੰਚਾਂ ਨੂੰ ਕਹਿ ਜਾਂਦਾ ਜੇ ਸਰਪੰਚ ਪੈਸੇ ਨਾ ਖਾਇਓ, ਉਹ ਐਂ ਨਾ ਕਿਵੇਂ ਮੂੰਹ ਬਣਾ ਬਣਾ ਕੇ ਗੱਲਾਂ ਕਰੀ ਜਾਂਦਾ। ਕਦੇ ਸੁਖਬੀਰ ਬਾਦਲ ਨੂੰ ਗਾਲਾਂ ਕੱਢੀ ਜਾਂਦਾ ਇਹ ਗੱਡੀ ਦੇ ਵਿੱਚ, ਸਾਡੇ ਮੁਲਾਜ਼ਮਾਂ ਨੇ ਵੀਡੀਓ ਬਣਾ ਰੱਖੀ ਹੈ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਲੈ। ਮੈਂ ਤਾਂ ਕਹਿੰਦਾ ਯਾਰ ਸੁਖਬੀਰ ਬਾਦਲ ਨੂੰ ਬਣਾ ਲਓ ਪੰਜਾਬ ਦਾ ਮੁੱਖ ਮੰਤਰੀ। ਮੈਂ ਵੀਡੀਓ 'ਚ ਉਹਦੇ ਖਿਲਾਫ ਬੋਲਦਾ, ਮੈਂ ਸਾਰੇ ਐਂਗਲ ਨਹੀਂ ਚੈੱਕ ਕੀਤੇ ਸੀ, ਚਲੋ ਕੋਈ ਗੱਲ ਨਹੀਂ, ਇਹਨੂੰ ਬਣਾ ਲਓ, ਇਹਨੂੰ ਕਹੋ ਰਾਜ ਕਰੇਗਾ 25 ਸਾਲ, 25 ਸਾਲ ਪੰਜਾਬ ਨੂੰ ਸਾਰਾ ਕੁਝ ਫ੍ਰੀ ਕਰ ਦੇ, ਤੂੰ ਕਰ ਲਾ ਰਾਜ। ਸਾਰੇ ਬੰਦੀ ਸਿੰਘ ਬਾਹਰ ਆ ਜਾਣਗੇ, ਅੰਮ੍ਰਿਤਪਾਲ ਬਾਹਰ ਆ ਜਾਊਗਾ ਜੇ ਸਾਰਾ ਪੰਜਾਬ ਬੰਦ ਕਰ ਲਓ। ਜੇ 2 ਘੰਟਿਆਂ 'ਚ ਨਾ ਆਇਆ ਤਾਂ ਡੀਜੀਪੀ ਦੀ, ਮੈਂ ਤਾਂ ਹੁਣ ਐਂ ਨਹੀਂ ਪਤਾ ਕਿੱਧਰ ਨੂੰ ਚੱਲ ਪਿਆ। ਐਸਐਚਓ ਸੰਗ ਤੇ ਐਸਐਚਓ ਰਾਮਾ ਮੇਰੇ ਨੇੜੇ ਨਾ ਆਉਣ। ਮੈਂ ਸਾਰੇ ਜਿੰਨੇ ਬੰਦੀ ਸਿੰਘ ਜਿਹੜੇ ਬਾਹਰੋਂ ਆਏ ਹੋਏ ਆ, ਸਾਰਿਆਂ ਦੇ ਲਿਸਟਾਂ 'ਚ ਪੰਜਾਬ ਪੁਲਿਸ ਦੇ ਜਿੰਨੇ ਜਿੰਨੇ ਬੰਦੇ ਆ ਹੈਗੇ ਆ, ਸਿਪਾਹੀ ਆ, ਅਫਸਰ ਆ ਗਏ, ਸਾਰਿਆਂ ਦੀ ਲਿਸਟਾਂ, ਜਿਵੇਂ ਪੁਲਿਸ ਚਿੱਟੇ ਵਾਲਿਆਂ ਦੀ ਲਿਸਟ ਬਣਾ ਲੈਂਦੀ ਹੈ, ਖਾਲਿਸਤਾਨ ਦੀ ਲਿਸਟ ਬਣਾ ਲੈਂਦੀ ਹੈ, ਉਵੇਂ ਸਾਰੀ ਪੁਲਿਸ ਦੀ ਲਿਸਟ ਬਣੀ ਹੋਈ ਹੈ, ਕਿਹਦੀ ਕਿੱਥੇ ਰਿਸ਼ਤੇਦਾਰੀ, ਕਿਹਦੀ ਕਿੱਥੇ ਰਿਸ਼ਤੇਦਾਰੀ ਹੈ। ਦਿਮਾਗ 'ਚੋਂ ਕੱਢ ਦਿਓ ਗੱਲ ਵੀ ਤੁਸੀਂ ਜਾਂ ਮੈਨੂੰ ਫੜਨ ਆ ਜਾਓਗੇ ਜਾਂ ਮੈਂ ਕੋਈ ਸੱਚ ਹੀ ਬੋਲਿਆ, ਮੈਂ ਕੋਈ ਕਤਲ ਨਹੀਂ ਕੀਤਾ ਹੈਗਾ। ਬੋਲਤਾ ਤਾਂ ਬੋਲਤਾ ਬਸ, ਇਹ ਵਾਪਸ ਨਹੀਂ ਮੁੜਦਾ। ਪਹਿਲਾਂ ਮੈਂ ਵੀਡੀਓ ਵੀ ਪਾਈ ਸੀ 3 ਘੰਟਿਆਂ ਦੀ, ਬਣਾਈ ਤਾਂ ਬਹੁਤ ਵੱਡੀ ਸੀ, 2.5-3 ਲੱਖ ਲੋਕਾਂ ਨੇ ਦੇਖ ਲਈ ਸੀਗੀ। ਸਾਰੇ ਗੈਂਗਸਟਰ ਗਰੁੱਪ, ਸਾਰੇ ਜਿੰਨੇ ਨਾਲ ਡਿਊਟੀ ਲੱਗਦੀ ਹੈ, ਜਿੰਨੇ ਉਹ ਦਾਖਲ ਹੋ ਜਾਂਦੇ ਆ, ਸਾਰੇ ਮੇਰੇ ਜਾਣ ਪਛਾਣ ਮੇਰੀ ਹੈਗੀ। ਸਾਡੇ ਪਿੰਡ ਦਾ ਗੁਰਪ੍ਰੀਤ ਗੈਂਗਸਟਰ, ਸਾਰਿਆਂ ਨੂੰ ਉਹ ਜਾਣਦਾ। ਆਪਸ ਵਿੱਚ ਤਾਂ ਗੈਂਗਸਟਰ ਕਦੇ ਮਰਦੇ ਨਹੀਂ। ਗੈਂਗਸਟਰ ਬਣਾਈ ਕੌਣ ਹੁੰਦਾ? ਲੀਡਰ। ਜਦੋਂ ਲੋੜ ਹੁੰਦੀ ਹੈ ਬਾਹਰ ਕਢਾ ਲੈਂਦੇ, ਜਦੋਂ ਲੋੜ ਵੀ ਆਹ ਬੰਦਾ ਬੋਲਦਾ ਸਾਡੇ ਖਿਲਾਫ, ਇਹਨੂੰ ਮਰਵਾ ਦਿਓ। ਬਰਾੜ ਨੇ ਆਪਦਾ ਟਰੈਪ ਲਵਾ ਰੱਖਿਆ। ਮੈਨੂੰ ਕਿੰਨੇ ਬੰਦੇ ਫੋਨ ਆਏ ਵੀ ਬਰਾੜ ਨੂੰ ਬਚਾ ਲਾ, ਜੇ ਬਚਾਉਣਾ ਤਾਂ ਅਸੀਂ ਬਰਾੜ ਨੂੰ ਨਹੀਂ ਛੱਡਣਾ। ਪਤਾ ਨਹੀਂ ਵੀ ਲੱਖਾ ਸਿਧਾਣਾ ਕੀ ਚੀਜ਼ ਹੈ, ਤੁਹਾਡੀ ਤਾਂ ਆਪਸ ਵਿੱਚ ਚੱਲ ਯਾਰੀ ਦੋਸਤੀ ਹੈਗੀ। ਕਿਉਂ ਲੱਖੇ ਨੂੰ ਤੂੰ ਫੜਦਾ, ਕਿਉਂ ਉਹਨੂੰ ਵਗ ਜਾਂਦੇ ਉੱਥੇ? ਕਰਿਆ ਵੀ ਊਂ ਤਾਂ ਵੈਸੇ ਸਹੀ ਹੈ, ਚੱਲ ਬਰਾੜ ਨੇ ਕੋਈ ਮਾੜਾ ਨਹੀਂ ਕੀਤਾ। ਜੇ ਉੱਥੇ ਲੱਖਾ ਵਗ ਜਾਂਦਾ ਤਾਂ ਉੱਥੇ, ਚੱਲ ਠੀਕ ਆ ਵੀ ਕੋਈ ਕਿੰਨੀ ਜਾਅਲੀ ਵਰਦੀਆਂ ਪਾ ਕੇ, ਕਿੰਨੀ ਜਾਅਲੀ ਫੌਜ ਦੀ ਵਰਦੀ ਪਾ ਕੇ ਕਿੰਨੇ ਬੰਦੇ ਤੁਰੇ ਫਿਰਦੇ ਆ, ਉਹ ਤੁਹਾਨੂੰ ਪਤਾ ਨਹੀਂ ਲੱਗਦਾ। ਪੁਲਿਸ ਤਾਂ ਬਸ ਪਈ ਹੋਈ ਹੈ ਪੈਸੇ ਮਗਰ, ਪੈਸਾ ਲੈ ਲਓ। ਸਾਰੇ ਸਹੁੰ ਪਾਉਣ ਵੀ ਅਸੀਂ ਅੱਜ ਤਾਈਂ ਪੈਸਾ ਨਹੀਂ ਲਿਆ। ਸਾਰੇ ਐਸਐਚਓ ਦੀ ਸਹੁੰ ਪਵਾਓ, ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਚਲੋ ਸੜਕਾਂ ਤੇ ਇੱਥੇ ਮਰਿਆਦਾ ਨਾਲ। ਚਲੋ ਬੈਠੋ ਸਾਰੇ ਜਣੇ, ਸਾਰੇ ਜਣੇ ਹੱਲ ਕਰੋ। ਮੈਂ ਕੱਲੇ ਕੱਲੇ ਕਤਲ ਦਾ ਦੱਸੂ, ਕੱਲੇ ਕੱਲੇ ਕਤਲ ਦਾ, ਹਰੇਕ ਕਤਲ ਬਾਰੇ ਜਾਣਕਾਰੀ। ਮੈਂ ਇਹ ਜਾਣਕਾਰੀ ਦੇਣਾ ਵੀ ਨਹੀਂ ਚਾਹੁੰਦਾ ਸੀਗਾ। ਮੈਂ ਤਾਂ ਚਾਹੁੰਦਾ ਸੀ ਵੀ ਕੁਛ ਨਹੀਂ ਹੁੰਦਾ, ਹੋ ਜਾਣੇ ਧੱਕਾ, ਕੁਛ ਨਹੀਂ ਹੁੰਦਾ ਜਿਹੜਾ ਕੁਛ ਹੋਣਾ, ਕਿਉਂਕਿ ਬਿਹਾਰੀ ਮੇਰੇ ਨਾਲ ਜਾਣ ਪਛਾਣ ਵਧੀਆ, ਉਹ ਕਹਿੰਦੇ ਤੈਨੂੰ ਕੁਛ ਨਹੀਂ ਕਹਿੰਦੇ ਯਾਰ, ਆਹ ਸਿਸਟਮ ਹੋਊਗਾ, ਤੂੰ ਦੇਖ ਲੈ। ਹੁਣ ਸਾਰੇ ਸਿਪਾਹੀਆਂ ਨੂੰ ਬੇਨਤੀ ਹੈ, ਤੁਸੀਂ ਆਪਦੇ ਹੱਥਾਂ 'ਚ ਕਮਾਨ ਲੈ ਲਓ। ਬਹੁਤ ਟਾਈਮ ਹੋ ਗਿਆ ਅਫਸਰ ਤੁਹਾਡੇ ਨਾਲ ਧੱਕਾ ਕਰੀ ਜਾਂਦੇ, ਬਦਲੀਆਂ ਤੁਹਾਡੀਆਂ ਹੁੰਦੀਆਂ ਨਹੀਂ ਆ, ਕਿੱਥੋਂ ਕਿੱਥੋਂ ਤੱਕ, ਦੂਰ ਦੂਰ ਤੱਕ, ਲੁਧਿਆਣੇ ਕੋਈ ਕਿਤੇ, ਕੋਈ ਕਿਤੇ, ਸਾਰੀਆਂ ਕਮਾਂਡੋਆਂ ਕਿਵੇਂ ਭੱਜੀਆਂ ਫਿਰਦੀਆਂ, ਆਪਣੇ ਬੰਦੇ ਮਰੀ ਜਾਂਦੇ ਆ, ਕੋਈ ਐਕਸੀਡੈਂਟ ਹੋ ਗਿਆ, ਕੱਲ੍ਹ ਅਟੈਕ ਹੋਇਆਗਾ ਐਸਐਚਓ ਨੂੰ, ਤੇ ਬਾਹਾਂ ਟੁੱਟ ਗਈਆਂ, ਆਪਸ ਵਿੱਚ ਦੀ ਲੜਾਈ ਜਾਂਦੇ। ਇਹ ਲੀਡਰ ਕੌਣ ਆ ਯਾਰ? ਤੁਸੀਂ ਇਨਸਾਫ ਦੀ ਗੱਲ ਕਿਉਂ ਨਹੀਂ ਕਰਦੇ? ਸੱਚ ਦੇ ਆਧਾਰ ਤੇ ਚੱਲ ਪਓ, ਨਹੀਂ ਤਾਂ ਬਹੁਤ ਭੈੜੀ ਹੋਣੀ ਹੈ ਤੁਹਾਡੇ ਨਾਲ।
ਜਿੰਨੇ ਆ ਥਾਣੇਦਾਰ ਆਗੇ, ਆ ਜਿਹੜੇ ਸਟਾਰ ਲੱਗੇ ਆ, ਇਹ ਸਾਰੇ ਸਾਨੂੰ ਕਹੀ ਜਾਂਦੇ, ਸਾਡੀ ਇਹਨਾਂ ਨਾਲ, ਸਾਡੇ ਵੀ ਤਿੰਨ ਧੜੇ ਬਣੇ ਹੋਏ ਆ, ਅਫਸਰਾਂ ਦਾ ਅੱਡਾ, ਥਾਣੇਦਾਰਾਂ ਦਾ ਅੱਡਾ, ਸਿਪਾਹੀਆਂ ਦਾ 11 ਦਾ ਅੱਡਾ। 11 ਵਾਲੀ ਭਰਤੀ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਆ, 11ਵੇਂ ਗੁਰੂ ਦੀ। 16 ਵਾਲੀ ਭਰਤੀ ਇਤਿਹਾਸ ਸਿਰਜ ਦਊ 1699 ਦਾ। ਇੱਕ ਵਾਰੀ ਆ ਜਾਓ, ਸਾਰੇ ਪੁਲਿਸ ਲਾਈਨਾਂ 'ਚ ਇਕੱਠੇ ਹੋ ਜਾਓ, ਨਹੀਂ ਐਂ ਨਹੀਂ ਪਤਾ ਸਾਰਿਆਂ ਦੇ ਪਰਿਵਾਰ ਮਾਰੇ ਜਾਣੇ ਆ, ਸਾਰਿਆਂ ਦਾ ਬਹੁਤ ਨੁਕਸਾਨ ਹੋਣਾਗਾ। ਮੇਰੀਆਂ ਜਾਣਕਾਰੀਆਂ ਕਦੇ ਝੂਠ ਨਹੀਂ ਜਾਂਦੀਆਂ। ਮੈਂ ਪਾਉਣੀ ਨਹੀਂ ਸੀ ਵੀਡੀਓ, ਨਾ ਮੇਰਾ ਜੀ ਕਰਦਾ ਸੀਗਾ ਵੀ ਹੋ ਜਾਣੇ ਧੱਕਾ ਲੋਕਾਂ ਨਾਲ, ਜਦੋਂ ਸਾਡੇ ਪਰਿਵਾਰ ਨਾਲ ਹੋਇਆਗਾ। ਹੱਕ 'ਚ ਨਾ ਆਏ, ਕਿਉਂਕਿ ਮੈਨੂੰ ਪਤਾ ਹੁਣ ਲੀਡਰ ਵੀ ਮੇਰੇ ਤੇ ਲੱਗਣਗੇ ਤੇ ਸਾਰੀ ਪੁਲਿਸ ਵੀ ਲੱਗੂ ਵੀ ਇਹਨੇ ਆਹ ਕੀ ਕੀਤਾ, ਅਫਸਰ ਵੀ ਲੱਗਣਗੇ। ਤੁਸੀਂ ਕਿਉਂ ਮੂਹਰੇ ਹੋਈ ਨਾ, ਕੁੜੀਆਂ ਮੂਹਰੇ ਕਰ ਦਿੰਦੇ ਹੋ? ਤੁਹਾਨੂੰ ਨਹੀਂ ਪਤਾ ਵੀ ਪੰਜਾਬ ਤੰਦੂਰ ਵਾਂਗੂ ਤਪਿਆ ਪਿਆਗਾ? ਸਾਰੇ ਆ ਥਾਣੇਦਾਰ ਕਹੀ ਜਾਂਦੇ ਹੈਗੇ, ਅਸੀਂ 84 ਚ ਐਂ ਕੀਤਾ, ਜਾਂ ਉਹ 84 ਵੇਲੇ ਆਏ ਤੇ ਚਲੋ ਰਿਟਾਇਰ ਹੋ ਗਏ, ਉਦੋਂ ਬਾਅਦ ਕਿੱਥੋਂ ਤੱਕ ਅੱਤਵਾਦ ਚੱਲ ਗਿਆ ਤੇ ਅੱਤਵਾਦ ਹੁਣ ਵੀ ਚੱਲੀ ਜਾਂਦਾਗਾ। ਅਸੀਂ ਆਏ ਆ, ਬੰਦੇ ਮਾਰਦੇ ਰਹੇ, ਅਸੀਂ ਉੱਬਲਦੇ ਕੜਾਹਾਂ ਸਿੱਟਦੇ ਰਹੇ, ਅਸੀਂ ਐਂ ਕਰਦੇ ਰਹੇ। ਉਹ ਸਿੱਖਾਂ ਦੇ ਮੁੰਡੇ ਹੀ ਮਾਰੀ ਗਏ ਤੁਸੀਂ, ਸਿੱਖਾਂ ਦੇ ਘਰੇ ਜਨਮ ਲੈ ਕੇ। ਉਹ ਤਾਂ ਬੋਲਦੇ ਨਹੀਂ ਜਿਹੜੇ ਪੁਲਿਸ ਦੇ ਵਿੱਚ ਸ਼ਹੀਦ ਹੋਏ ਆ ਜਾਂ ਜਿਹੜੇ ਸਿੱਖਾਂ ਦੇ ਸ਼ਹੀਦ ਹੋਏ, ਉਹ ਤਾਂ ਚੁੱਪ ਹੀ ਬੈਠੇ ਆ। ਲੀਡਰ ਸਿਆਸਤ ਉਹਨਾਂ ਦੇ ਨਾਂ ਤੇ ਕਰੀ ਜਾਂਦੇ ਆ ਵੀ ਐਂ ਹੋ ਗਿਆ, ਐਂ ਹੋ ਗਿਆ। ਬਹੁਤ ਤਕੜੀਆਂ ਤਕੜੀਆਂ, ਬਹੁਤ ਜ਼ਿਆਦਾ ਤਕੜੀਆਂ ਤਕੜੀਆਂ ਹਜੇ ਗੱਲਾਂ ਦੱਸਣੀਆਂ ਤੁਹਾਨੂੰ। ਇਸ ਕਰਕੇ ਵੀਡੀਓ ਜ਼ਿਆਦਾ ਲੰਮੀ ਹੁੰਦੀ ਆ। ਇਹ ਹੋ ਸਕਦਾ ਹੈ ਵੀਡੀਓ ਤੋਂ ਬਾਅਦ ਮੇਰੀ ਇਹ ਉੱਥੋਂ ਤੱਕ ਪਹੁੰਚ ਜੇ, ਛੇਤੀ ਛੇਤੀ ਪਹੁੰਚਾ ਦਿਓ, ਕਿਉਂਕਿ ਨੈੱਟ ਬੰਦ ਕਰਨ ਲੱਗੇ ਮਿੰਟ ਲਾਉਣਗੇ, ਫਿਰ ਮੁੜ ਕੇ ਐ ਨਹੀਂ ਪਤਾ ਲੱਗਣਾ ਵੀ ਕੌਣ ਕਿੱਥੇ ਮਰੀ ਜਾਂਦਾ, ਕੌਣ ਕਿੱਥੇ ਮਰੀ ਜਾਂਦਾ ਹੈਗਾ। ਇਸ ਕਰਕੇ ਸਾਰੀ ਪੰਜਾਬ ਪੁਲਿਸ ਨੂੰ ਬੇਨਤੀ ਹੈ, ਕਿਉਂ ਭੱਜੇ ਫਿਰਦੇ ਹੋ? ਕੋਈ ਪਾਇਲਟਾਂ ਦੋ ਦੋ, ਕਿੰਨੇ ਗਨਮੈਨ, 25-25 ਜਾਣੇ ਬਲਜਿੰਦਰ ਕੌਰ ਵਰਗੀਆਂ ਗਨਮੈਨ ਲਈ ਫਿਰਦੀਆਂ ਗੀਆਂ। ਹਰੇਕ ਐਮਐਲਏ, ਹਰੇਕ ਐਸਐਚਓ ਤੋਂ ਲੱਖ 2 ਲੱਖ ਰੁਪਈਆ ਲੈ ਲੈ ਕੇ ਲਾਈ ਜਾਂਦੇ ਆ, ਐਸਐਸਪੀ ਕਰੋੜ ਕਰੋੜ ਰੁਪਈਆ ਲਈ ਜਾਂਦੇ ਹੈਗੇ। ਕਿਉਂ ਫਿਰ ਚਿੱਟਾ ਕਿਵੇਂ ਬੰਦ ਹੋਊਗਾ? ਕਿੰਨੇ ਕਿੰਨੇ ਆਪਦੇ ਬਲਜਿੰਦਰ ਕੌਰ ਕਿੰਨੇ ਰਿਸ਼ਤੇਦਾਰਾਂ ਨਾਲ ਗਨਮੈਨ ਲਈ ਫਿਰਦੀ ਆ, ਆਪਦੇ ਨਾਲ ਕਿੰਨੇ ਲਈ ਫਿਰਦੀ ਆ, ਭਰਾ ਦੇ ਨਾਲ ਗਨਮੈਨ, ਫਿਰ ਦੋ ਦੋ ਤਿੰਨ ਤਿੰਨ ਲੱਖ ਰਿਫਾਈਨਰੀ 'ਚ ਗੱਡੀਆਂ ਪਾ ਰੱਖੀਆਂ 100 200। ਇਹ ਕਿਸੇ ਪਾਸੇ ਪੈਸਾ ਨਹੀਂ ਛੱਡਦੀ। ਤੂੰ ਤਲਵੰਡੀ ਸਾਬੋ ਨੂੰ ਤੂੰ ਦਾਗ ਲਵਾਤਾ। ਹੁਣ ਤਲਵੰਡੀ ਸਾਬੋ ਜੇ ਗੁਰੂ ਗੋਬਿੰਦ ਸਿੰਘ ਜੀ ਦੇ ਬੋਲ ਹੋਏ ਸੀਗੇ ਵੀ ਇਹ 25 ਕੋਹ ਤੱਕ ਇੱਥੋਂ ਕੁਛ ਵੀ ਨਹੀਂ ਹੋਊਗਾ, ਗਾਂਹ 25 ਕੋਹ ਫੇਰ ਇਸ ਤਰ੍ਹਾਂ ਮਿਣਦੇ ਜਾਓ। ਤੇ ਇੱਕ ਅਫਵਾਹ ਉੱਡੀ ਹੋਈ ਵੀ 25 ਕੋਹ ਤੇ ਦੀਵਾ ਬਲੂਗਾ। ਹੁਣ ਤੁਸੀਂ ਦੇਖ ਲਓ ਵੀ ਅਕਾਲ ਤਖਤ ਸਾਹਿਬ ਵੀ ਜੇ ਰਿਫਾਈਨਰੀ ਉੱਡਦੀ ਹੈ, 25-30 ਪਿੰਡ ਹਰਿਆਣੇ ਦੇ ਉੱਡਣਗੇ, 25-30 ਆਪਣੇ ਪੰਜਾਬ ਦੇ ਉੱਡਣਗੇ, ਨਾਲ ਅਕਾਲ ਤਖਤ ਵੀ ਉੱਡੂਗਾ। ਹੁਣ ਤੁਸੀਂ ਦੇਖ ਲਓ ਵੀ ਤਖਤਾ ਪਲਟਣਾ ਕਿ ਕਰਨਾਗਾ, ਜਾਂ ਆਲ ਵਰਲਡ ਦਾ ਤਖਤਾ ਪਲਟਿਆ ਜਾਊਗਾ, ਸਾਰੇ ਆਲ ਇੰਡੀਆ ਦਾ ਤਖਤਾ ਪਲਟਿਆ ਜਾਊਗਾ। ਜਿਹੜੇ ਬੰਦੇ ਗੋਧਰਾ ਕਾਂਡ ਪੜ੍ਹ ਕੇ ਦੇਖੋ, ਇਹ ਟੋਏ ਪੱਟ ਪੱਟ ਕੇ, ਤੇਲ ਪਾ ਪਾ ਕੇ ਬੰਦੇ ਮਚਾਏ, ਉਹ ਬੰਦੇ ਤੁਸੀਂ ਪ੍ਰਧਾਨ ਮੰਤਰੀ ਬਣਾਤੇ। ਅਮਿਤ ਸ਼ਾਹ ਵਰਗਿਆਂ ਨੇ ਕਿੱਡਾ ਧੱਕਾ ਕੀਤਾ, ਕੀ ਕੁਛ ਹੋਈ ਜਾਂਦਾ, ਕਿੰਨੇ ਦੰਗੇ ਕਰਵਾਏ। ਫਿਰ ਤੁਸੀਂ ਵੋਟਾਂ ਦੇ ਵਿੱਚ 60-65%, 60% ਵੋਟ ਪੋਲ ਹੁੰਦੀ ਹੈਗੀ, ਉਹਦੇ ਵਿੱਚੋਂ 20, ਤਿੰਨ ਤਿੰਨ ਚਾਰ ਚਾਰ ਪਾਰਟੀਆਂ, 20-20% ਵੋਟ ਪੋਲ ਹੋ ਗਈ। ਉਹਦੇ ਵਿੱਚੋਂ ਫਿਰ ਇਹ ਕੀ ਕਰਦੇ ਆ, ਤੁਸੀਂ ਦੇਖੋ 1%, 21% ਵਾਲਾ ਜਿੱਤ ਰਿਹਾ ਹੈਗਾ। 21% ਵਿੱਚ 11% ਤਾਂ ਜਿਹੜੀ ਨਸ਼ੇ ਤੇ ਪੈਸੇ ਵਾਲੀ ਵੋਟ ਆ, 5% ਪੁਲਿਸ ਦੀ ਦਾਬ ਤੇ ਗੈਂਗਸਟਰਾਂ ਵਾਲੀ ਦਾਬ ਆ, 5% ਵੋਟ ਤੇ ਇਹ ਪ੍ਰਧਾਨ ਮੰਤਰੀ ਬਣ ਜਾਂਦੇ ਤੇ 95% ਸਾਰਾ ਆਲ ਇੰਡੀਆ ਤੰਗ ਹੋਈ ਜਾਂਦਾ ਗਾ।
ਸਿਆਸਤ ਬਾਰੇ ਸਾਰੀ ਜਾਣਕਾਰੀ ਦੇਊਂਗਾ, ਸਿਆਸਤ ਇਹ ਕਿਵੇਂ ਖੇਡੀ ਜਾਂਦੇ ਆ, ਇਹ ਸਾਰੀਆਂ ਚੀਜ਼ਾਂ ਜੋੜ ਕੇ ਖੇਡੀ ਜਾਂਦੇ ਆ। ਇਹ ਧਰਮ ਦੇ ਨਾਂ ਤੇ ਵੀ ਖੇਡੀ ਜਾਂਦੇ ਆ, ਇਹ ਰਾਜਨੀਤੀ ਦੇ ਨਾਂ ਤੇ ਵੀ ਸਿਆਸਤ ਕਰੀ ਜਾਂਦੇ ਆ, ਇਹ ਅਰਥ ਸ਼ਾਸਤਰ ਤੌਰ ਤੇ ਵੀ ਕਰੀ ਜਾਂਦੇ ਆ, ਇਹ ਸਮਾਜ ਫਿਜ਼ੀਕਲ ਤੌਰ ਤੇ ਵੀ ਕਰੀ ਜਾਂਦੇ ਆ, ਇਹ ਪੈਸੇ ਦੀ ਵਰਤੋਂ ਵੀ ਕਰੀ ਜਾਂਦੇ ਆ, ਇਹ ਗੈਂਗਸਟਰਾਂ ਦੀ ਵਰਤੋਂ ਵੀ ਕਰੀ ਜਾਂਦੇ ਆ, ਇਹ ਨਸ਼ੇ ਦੀ ਵਰਤੋਂ ਵੀ ਕਰੀ ਜਾਂਦੇ ਆ। ਇਹ ਜਿੱਥੇ ਧਰਮ ਨਾਲੇ ਕਹਿੰਦੇ ਧਰਮ ਦੇ ਨਾਂ ਤੇ ਸਿਆਸਤ ਨਾ ਖੇਡੋ, ਤੇ ਧਰਮ ਦੇ ਨਾਂ ਤੇ ਇਹ ਦੰਗੇ ਫਸਾਦ ਕਰਾ ਦਿੰਦੇ ਆ। ਜਿੱਥੇ ਜ਼ਿਆਦਾ ਧਰਮ ਦੇ ਨਾਂ ਤੇ ਸਿਆਸਤ ਕਰ ਲਓ, ਬਾਕੀ ਚੀਜ਼ਾਂ ਤੇ ਕਾਟਾ ਮਾਰ ਦਿਓ, ਧਰਮ ਦੀ ਕਿਸੇ ਨਾਲ ਨਹੀਂ ਬਣਦੀ। ਜਦੋਂ ਧਰਮ ਬੰਦੇ, ਜਿਹੜੀ ਰਾਜਨੀਤੀ ਆ ਉਹ ਬੰਦੇ ਮੰਗਣ ਲੱਗ ਗਈ, ਬੰਦੇ ਮੰਗਦੀ ਹੈਗੀ। ਚੰਗੇ ਚੰਗੇ ਰਾਜਨੀਤੀ ਲੀਡਰਾਂ ਨੂੰ ਜਾਂ ਅਫਸਰਾਂ ਨੂੰ ਪਤਾ ਹੋਊ ਵੀ ਰਾਜਨੀਤੀ ਕੀ ਚੀਜ਼ ਆ। ਜੇ ਧਰਮ ਬੰਦੇ ਮੰਗਣ ਲੱਗ ਜੇ, ਧਰਮ ਬੰਦਿਆਂ ਨੂੰ ਖਾਂਦਾ ਹੈਗਾ। ਇਹ ਚੀਜ਼ਾਂ ਮੈਂ ਹੌਲੀ ਹੌਲੀ ਸਮਝਾਊਂਗਾ ਤੁਹਾਨੂੰ। ਮੈਂ ਬਹੁਤ ਲੰਮੀਆਂ ਵੀਡੀਓ, ਐ ਨਹੀਂ ਪਤਾ ਮੈਂ ਕਿੰਨੇ ਟਾਈਮ ਬੋਲੀ ਜਾਵਾਂ, ਕਿੰਨਾ ਟਾਈਮ, ਵੀ ਆਹ ਚੀਜ਼ ਆਉਂਦੀ ਹੈ ਰਾਜਨੀਤੀ। ਕਿਉਂ ਸਾਰੇ ਸਰਪੰਚਾਂ ਨੂੰ ਬੇਨਤੀ ਹੈ, ਸਾਰੇ ਸਰਪੰਚਾਂ ਦੇ ਮੁੰਡਿਆਂ ਨੂੰ ਬੇਨਤੀ ਹੈ ਵੀ ਇੱਕ ਵਾਰੀ ਯਾਰ ਤੁਸੀਂ ਆਓ, ਸਾਰੇ ਸਰਪੰਚਾਂ ਨੂੰ ਗਨਮੈਨ ਦੇਵਾਂਗੇ, ਸਰਪੰਚਾਂ ਦੀ ਚੱਲਦੀ ਕਰਾਂਗੇ। ਜੇ ਕਿਸੇ ਦੀ ਧੀ ਨਾਲ ਬਲਾਤਕਾਰ ਹੁੰਦਾ, ਉਹਨੂੰ ਗੋਲੀ ਮਾਰੋ ਯਾਰ। ਜੇ ਕੋਈ ਚਿੱਟਾ ਵੇਚਦਾ, ਉਹਨੂੰ ਗੋਲੀ ਮਾਰੋ। ਗੋਲੀ ਦਾ ਜਵਾਬ ਗੋਲੀ। ਮੂਸੇਵਾਲੇ ਦੇ ਪਿਤਾ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਹੁਣ ਤੁਸੀਂ ਐਡਾ ਆਪਦਾ ਪੁੱਤ ਮਰਵਾ ਲਿਆ, AK-47 ਤੁਹਾਨੂੰ ਪੰਜਾਬ ਪੁਲਿਸ ਦੇਈ ਬੈਠੀ ਹੈ, ਤੁਸੀਂ ਖੋਹ ਕੇ ਚਲਾ ਦਿਓ ਯਾਰ, ਕੀ ਕਰਨਾ? ਕਿਉਂਕਿ ਆਹ ਦੋ ਦਿਨਾਂ ਬਾਅਦ ਜੇ ਰਿਫਾਈਨਰੀ ਫਟ ਗਈ, ਫੇਰ ਤਾਂ ਇਹ ਨਹੀਂ ਪਤਾ ਕਿਹਨੂੰ ਕਿਹਨੂੰ ਮਾਰਨਾ। ਤੁਹਾਨੂੰ ਕਿਸੇ ਨੇ ਛੱਡਣਾ ਨਹੀਂ, ਬਖਸ਼ਣਾ ਨਹੀਂ, ਨਾ ਕਿਸੇ ਕਲਾਕਾਰ ਨੂੰ, ਬੱਬੂ ਮਾਨ ਦੇ ਕੱਟੜ ਫੈਨਾਂ ਨੂੰ, ਕਿਸੇ ਨੂੰ ਨਹੀਂ ਛੱਡਣਾ। ਬੱਬੂ ਮਾਨ ਵਰਗਿਆਂ ਨੂੰ, ਸਾਰੇ ਕਲਾਕਾਰਾਂ ਨੂੰ ਈਡੀ ਰੇਡਾਂ ਪਾ ਪਾ ਕੇ ਪਰਚੇ ਤਾਂ ਦੇਈ ਬੈਠੀ ਆ, ਕਿਸੇ ਨੂੰ ਨਹੀਂ ਛੱਡਣਾ। ਦੁਬਾਰੇ ਗੋਰਾ ਫੇਰ ਅੰਗਰੇਜ਼ ਇੱਥੇ ਰਾਜ ਕਰਨ ਆਊਗਾ। ਇਹ ਗੱਲਾਂ ਮੈਂ ਹੌਲੀ ਹੌਲੀ ਬਹੁਤ ਲੰਮੀਆਂ ਦੱਸਣੀਆਂ ਆਂ, ਬਹੁਤ ਹੀ ਜ਼ਿਆਦਾ। ਭਗਵੰਤ ਮਾਨ ਦੀ ਭੈਣ ਆਹ ਵੀਡੀਓ ਪਾਵਾਂ ਤਾਂ ਤੁਸੀਂ ਦੇਖ ਲਓ। ਮੈਂ ਬਜ਼ੁਰਗਾਂ ਨੂੰ ਦੱਸ ਬੈਠਾ ਵੀ ਆਹ ਗੱਲ ਹੋ ਰਹੀ ਹੈ, ਉਹ ਮੈਨੂੰ ਕਹੀ ਜਾਂਦੇ ਵੀ ਹੁਣ ਅਸੀਂ ਗੋਲੀਆਂ ਤੇਰੇ ਪਿੱਛੇ ਅਸੀਂ ਗੋਲੀਆਂ ਖਾ ਲਾਂਗੇ, ਪਹਿਲਾਂ ਤਾਂ ਇੱਥੇ ਤੇਰਾ ਨਹੀਂ ਕਿਸੇ ਨੇ ਸਾਥ ਦਿੱਤਾ, ਨਾ ਸਹੀ। ਇਹ ਤੈਨੂੰ ਜਾਣਕਾਰੀ ਦੇ, ਜੇ ਲੋਕਾਂ ਨੂੰ ਵਧੀਆ ਲੱਗੀ, ਜੇ ਠੀਕ ਲੱਗਦਾ ਤਾਂ ਦੇਖ ਲਓ, ਜੇ ਤੁਹਾਨੂੰ ਐਂ ਲੱਗਦਾ ਮੈਂ ਊਂ ਹੀ ਗੱਪ ਜੇ ਮਾਰੀ ਜਾਂਦਾ ਤਾਂ ਤੁਹਾਡੀ ਮਰਜ਼ੀ ਆ, ਕਿਉਂਕਿ ਮੋਦੀ ਸਰਕਾਰ ਹੁਣ ਬਣੀ ਆ, ਹੁਣ ਨਾ ਉਹ ਸਰਕਾਰ ਟੁੱਟਣ ਦੇਣੀ ਆ ਉਹਨੇ, ਫਿਰ ਨਾ ਉਹਨੇ ਮੰਗਾਂ ਮੰਨਣੀਆਂ। ਕਿਉਂ ਜਿਹੜਾ ਦੇਸ਼ ਦਾ ਪਿਓ ਬਣਿਆ ਬੈਠਾ ਯਾਰ ਮੋਦੀ, ਕਿਉਂ ਫਿਰ ਉਹਨਾਂ ਨਾਲ ਦੇਸ਼ਾਂ ਨਾਲ ਕਿਉਂ ਨਹੀਂ ਗੱਲ ਕਰਦਾ ਵੀ ਕਿਉਂ ਨਹੀਂ ਕਰੰਸੀ ਥੱਲੇ ਸਿੱਟਦੇ ਤੁਸੀਂ? ਸਾਡੇ ਦੇਸ਼ ਨੂੰ ਵੀ ਦੇ ਦਿਓ ਯਾਰ ਕੋਈ ਨਾ ਕੋਈ। ਕਾਲ ਜੀ ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ। ਮੈਂ ਕੋਈ ਜ਼ਰੂਰੀ ਗੱਲ ਕਰਨਾ ਚਾਹੁੰਦਾ ਪੰਜਾਬ ਦੇ ਹਿੱਤ ਲਈ, ਦੇਸ਼ ਦੇ ਹਿੱਤ ਲਈ, ਜੋ ਕਿਸਾਨ ਧਰਨੇ ਤੇ ਆਏ ਹੋਏ ਆ, ਸਾਰੇ ਸੜਕਾਂ ਤੇ ਆਏ ਹੋਏ ਆ। ਮੈਂ ਗਗਨਦੀਪ ਸਿੰਘ, ਬੈਲਟ ਨੰਬਰ ਮੇਰਾ 1447, ਜ਼ਿਲ੍ਹਾ ਬਠਿੰਡਾ, ਪਿੰਡ ਗੁਰਥੜੀ, ਪੁਲਿਸ ਲਾਈਨ ਵਿਖੇ ਡਿਊਟੀ ਕਰ ਰਿਹਾ। 3 ਸਾਲ ਪਹਿਲਾਂ ਵੀ ਮੈਂ ਇੱਕ ਵੀਡੀਓ ਪਾਈ ਸੀ, ਜਿਹਦੇ ਵਿੱਚ ਮੈਂ ਕਤਲਾਂ ਬਾਰੇ ਦੱਸਿਆ ਸੀ, ਵਿੱਕੀ ਮਿੱਡੂਖੇੜਾ ਦਾ ਕਤਲ ਕਿਹਨੇ ਕਰਵਾਇਆ, ਕੁਲਵੀਰ ਨਰੂਆਣੇ ਦਾ ਕਿਹਨੇ ਕਰਵਾਇਆ। ਤਾਂ ਲੋਕਾਂ ਨੇ ਮੈਨੂੰ ਕਿਹਾ ਕਿ ਇਹਨੇ ਗਲਤ ਨਸ਼ਾ ਕਰਕੇ, ਚਿੱਟਾ ਪੀ ਕੇ ਵੀਡੀਓ ਬਣਵਾ ਲਈ, ਐਂ ਕਰਤਾ, ਸਾਥ ਛੱਡਤਾ, ਮੇਰਾ ਸਾਥ ਨਹੀਂ ਦਿੱਤਾ। ਤੇ ਅੱਜ ਮੈਨੂੰ ਫੇਰ, ਮੈਂ ਚਾਹੁੰਦਾ ਨਹੀਂ ਸੀ ਵੀ ਮੈਂ ਲੋਕਾਂ ਨੂੰ ਦੱਸਾਂ, ਮੈਂ ਚਾਹੁੰਦਾ ਸੀ ਵੀ ਹੋਵੇ ਲੋਕਾਂ ਨਾਲ ਧੱਕਾ, ਕਿਉਂਕਿ ਮੇਰੀਆਂ ਦੋ ਭੈਣਾਂ ਦਾ ਤਲਾਕ ਹੋਇਆਗਾ, ਉਹ ਕੁੜੀਆਂ ਛੱਡੀਆਂ। ਮੇਰਾ ਕਿਸੇ ਨੇ ਧੱਕੇ ਨਾਲ ਰਿਸ਼ਤਾ ਮੇਰੀ ਮਾਂ ਨੂੰ ਕਹਿ ਕੇ ਤੁੜਵਾਇਆ ਕਿ ਜਿਹੜੀ ਕੁੜੀ ਨਾਲ ਰਿਸ਼ਤਾ ਹੋਇਆ, ਉਹ ਮੇਰੀ ਭੈਣ ਇੱਕ ਡਿਪਰੈਸ਼ਨ 'ਚ ਆ, ਵੀ ਉਹ ਉਹਨੂੰ ਬਾਹਰ ਕੱਢ ਦਊਗੀ। ਉੱਥੋਂ ਮੇਰੀ ਮਾਂ ਡਰ ਗਈ ਵੀ ਇਹ ਤਾਂ ਸੌਦਾ ਹੋ ਰਿਹਾ ਇੱਕ ਤਰ੍ਹਾਂ ਦਾ, ਵੀ ਮੈਂ ਇਹ ਰਿਸ਼ਤਾ ਮਨਜ਼ੂਰ ਨਹੀਂ, ਕਿਉਂਕਿ ਮੇਰੀ ਮਾਂ ਸੰਤ ਭਿੰਡਰਾਂ ਵਾਲੇ ਨੂੰ ਜਦੋਂ ਮੇਰੇ ਨਾਨਕੇ ਘੋਲ ਗਈ ਆ, ਮੋਗੇ ਜ਼ਿਲ੍ਹੇ 'ਚ ਸੰਤ ਭਿੰਡਰਾਂ ਵਾਲੇ, ਉੱਥੇ ਜਦੋਂ ਵੀ ਕੋਈ ਆਸੇ-ਪਾਸੇ ਪਿੰਡਾਂ 'ਚ ਪ੍ਰਚਾਰ ਕਰਦੇ ਸੀ, ਮੇਰੀ ਮਾਂ ਉੱਥੇ ਦੇਖ ਜਾਂਦੀ ਹੁੰਦੀ ਸੀ। ਯਾਨੀ ਕਿ ਹੁਣ ਮੈਂ ਜਿਹੜੀ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ, ਵੀਡੀਓ ਜ਼ਿਆਦਾ ਲੰਮੀ ਹੁੰਦੀ ਹੈ ਕਿਉਂਕਿ ਲੋਕ ਅੱਜ ਕੱਲ੍ਹ ਵੀਡੀਓ ਘੱਟ ਦੇਖਦੇ ਆ। ਵੀਡੀਓ ਤਾਂ ਮੇਰੇ ਕੋਲ 9 ਘੰਟਿਆਂ ਦੀ ਵੀ ਹੈ, 7 ਘੰਟਿਆਂ ਦੀ ਵੀ ਹੈ, 4 ਘੰਟਿਆਂ ਦੀ ਵੀ ਹੈ, 2 ਘੰਟਿਆਂ ਦੀ ਵੀ ਹੈ। ਮੋਟਾ ਮੋਟਾ ਜਿਹਾ ਸੁਣ ਲਓ ਵੀ ਇਹ ਪੰਜਾਬ ਦੇ ਹਾਲਾਤ ਪਰਸੋਂ ਬਹੁਤ ਜ਼ਿਆਦਾ ਵਿਗੜ ਰਹੇ ਆ। ਕੱਲ੍ਹ ਨੂੰ ਪੰਜਾਬ ਪੁਲਿਸ ਯਾਨੀ ਕਿ ਆਪਦਾ ਕਿਲ੍ਹਾ ਹੀ ਛੱਡ ਰਹੀ ਹੈ, ਡਿਊਟੀਆਂ ਤੇ ਤੈਨਾਤ ਹੋ ਜੂਗੀ ਬਕਸੇ ਲੈ ਕੇ, ਪ੍ਰਵਾਸੀਆਂ ਨਾਲ ਜਾਂ ਬਿਹਾਰੀਆਂ ਨਾਲ ਲੜਾਇਆ ਜਾ ਰਿਹਾ। ਪਰਸੋਂ ਜੇ ਰਿਫਾਈਨਰੀ ਨੂੰ ਅੱਗ ਲੱਗ, ਇਹ ਤਾਂ ਕਲੀਅਰ ਆ ਵੀ ਲੱਗੂਗੀ। ਤਾਂ ਮੀਡੀਆ ਤੁਹਾਨੂੰ ਪਤਾ ਹੀ ਹੈ ਵੀ ਖਾਲਿਸਤਾਨੀਆਂ ਦੇ ਨਾਂ ਲਾ ਕੇ ਵੀ ਖਾਲਿਸਤਾਨੀਆਂ ਨੇ ਇੰਨੇ ਬਿਹਾਰੀ ਮਚਾ ਤੇ ਜੀ, 15 ਤੋਂ 20 ਲੱਖ ਇੰਨੇ ਵੀ ਉਹਨਾਂ ਨੂੰ ਵੀ ਇਹ ਬਹੁਤ ਧੱਕਾ ਕਰਿਆ, ਕਿਸਾਨਾਂ ਨੇ ਕਰਵਾਇਆ ਹੈਗਾ। ਤਾਂ ਕਰਕੇ ਜੋ ਹਾਲਾਤ ਆ, ਪੁਲਿਸ ਕਿਲ੍ਹਾ ਛੱਡ ਚੁੱਕੀ ਆ। ਕੱਲ੍ਹ ਨੂੰ ਆਪਦੇ ਆਪਦੇ ਡਿਊਟੀਆਂ ਦੇ ਥਾਣਿਆਂ ਦੇ ਵਿੱਚ ਜਾਂ ਪੁਲਿਸ ਲਾਈਨਾਂ ਵਿੱਚ ਇੱਕ ਦੋ ਦੋ ਬੰਦੇ ਡਿਊਟੀ ਕਰਨਗੇ। ਤੇ ਮੇਰੇ ਜ਼ਿਆਦਾਤਰ ਲਿੰਕ ਬਿਹਾਰ ਦੇ ਲੋਕਾਂ ਨਾਲ ਆ, ਕਿਉਂਕਿ ਮੈਨੂੰ ਸਾਰੀ ਪੁਲਿਸ ਨੂੰ ਹੀ ਪਤਾ, ਮੇਰੀਆਂ ਇਨਫੋਰਮੇਸ਼ਨਾਂ ਕਦੇ ਝੂਠ ਨਹੀਂ ਗਈਆਂ। ਬਿਹਾਰ ਦੇ ਵੀਰ ਜਿਹੜੇ ਮੈਂ ਕੱਲ੍ਹ ਉਹਨਾਂ ਨੂੰ ਮਿਲਿਆ ਜਾਂ 2-3 ਦਿਨ ਪਹਿਲਾਂ ਮਿਲਦਾ ਰਹਿੰਦਾ, ਉਹ ਵੀ ਕਹਿ ਰਹੇ ਆ ਵੀ ਯਾਰ ਅਸੀਂ ਬਾਬੇ ਨਾਨਕ ਦੀ ਧਰਤੀ ਤੇ ਕੁਛ ਗਲਤ ਨਹੀਂ ਕਰਨਾ ਚਾਹੁੰਦੇ, ਕੁਛ ਗਲਤ ਹੋ ਰਿਹਾ। ਬਿਹਾਰ ਦੀ ਪੁਲਿਸ ਗੁਪਤ ਰੂਪ ਵਿੱਚ ਆਪਣੇ ਪੰਜਾਬ ਵਿੱਚ ਆਈ ਹੋਈ ਹੈ। ਜਦੋਂ ਇਸ ਤਰ੍ਹਾਂ ਦਾ ਕੋਈ ਕਾਂਡ ਹੋ ਗਿਆ ਤਾਂ ਸਾਰਾ ਇੰਟਰਨੈਟ ਬੰਦ ਕਰ ਦਿੱਤਾ ਜਾਊਗਾ, ਸਾਰੀ ਬਿਜਲੀ ਸਪਲਾਈ ਡਬਲ ਕਰਕੇ ਗ੍ਰਿਡ ਸਾੜ ਦਿੱਤੇ ਜਾਣਗੇ। ਇਹ ਕੌਣ ਕਰਵਾ ਰਿਹਾ? ਇਹ ਲੰਡਨ ਕਰਵਾ ਰਿਹਾ ਸਾਰਾ ਕੁਛ, ਇਹ ਏਜੰਸੀਆਂ ਕਰਵਾ ਰਹੀਆਂ। ਜੋ ਵੀ ਮੇਰੀਆਂ ਸਾਰੇ, ਜਿੰਨੇ SHO ਨਾਲ ਕੰਮ ਕੀਤਾ ਮੈਂ, ਭੀਟੀ ਨਾਲ ਕੰਮ ਕੀਤਾ, ਬਰਾੜ ਨਾਲ ਕੰਮ ਕੀਤਾ, ਸਾਰੀ ਪੁਲਿਸ ਮੈਨੂੰ ਜਾਣਦੀ ਹੈ ਚੰਗੀ ਤਰ੍ਹਾਂ। ਮੇਰੀਆਂ ਇਨਫੋਰਮੇਸ਼ਨਾਂ ਕਦੇ ਝੂਠ ਨਹੀਂ। ਮੈਂ ਸਿਪਾਹੀਆਂ ਨੂੰ ਬੇਨਤੀ ਕਰਦਾ ਵੀ ਯਾਰ ਮਾਰੇ ਸਭ ਤੋਂ ਵੱਧ ਸਿਪਾਹੀ ਜਾਣਗੇ, ਤੇ ਜੇ ਇਸ ਤਰ੍ਹਾਂ ਦਾ ਕਬਜ਼ਾ ਹੋ ਗਿਆ ਤੇ ਪੰਜਾਬ ਨੂੰ ਤਾਂ ਉਹ ਨਾਂ ਵੀ ਦੇਈ ਬੈਠੇ ਆ ਵੀ ਮਿੰਨੀ ਬਿਹਾਰ। ਉਹ ਲੱਪੜ ਖਾਣ ਵਾਲੀ ਕੁੜੀ ਨੂੰ ਤਾਂ ਮੁੱਖ ਮੰਤਰੀ ਵੀ ਐਲਾਨੀ ਬੈਠੇ ਵੀ ਇਹ ਮੁੱਖ ਮੰਤਰੀ ਹੋਊਗੀ। ਇਸ ਕਰਕੇ ਜਿਹੜੇ ਆ ਪੰਜਾਬ ਦੇ ਅਫਸਰ ਆ, ਇਹ ਪਤਾ ਕੀਤੇ ਜਾਣ ਵੀ ਕਿੱਥੋਂ ਦੇ ਆ। DGP ਬਾਰੇ ਪਤਾ ਕੀਤਾ ਜਾਵੇ ਵੀ ਇਹਦਾ ਬੈਕਗ੍ਰਾਉਂਡ ਕਿੱਥੋਂ ਦਾ। ਸਾਰੇ ਅੰਗਰੇਜ਼ ਆਏ ਹੋਏ ਆ ਜਿੰਨੇ ਜੱਜ, ਮੈਂ ਇੰਨੀ ਮੇਰੀ ਅੱਖ ਤੇਜ਼ ਆ ਵੀ ਜੱਜਾਂ ਦੀ ਮੈਂ ਭਾਸ਼ਾ ਸਮਝੀ ਬੈਠਾ ਵੀ ਉਹ ਅੰਗਰੇਜ਼ਾਂ ਦੇ ਆ। ਜਿਹੜੇ ਫੌਜ ਮੁਖੀ ਆ ਉਹ ਵੀ ਅੰਗਰੇਜ਼ਾਂ ਦੇ ਆ। ਤੇ ਜਿਹੜੇ ਵੀਡੀਓ ਮੈਂ ਕੱਟ ਕੱਟ ਕੇ ਬਣਾ ਰਿਹਾ ਕਿਉਂਕਿ ਜ਼ਿਆਦਾ ਲੰਮੀ ਹੁੰਦੀ ਹੈ। ਤੇ ਮੂਸੇ ਵਾਲਾ ਕਾਂਡ ਮੈਂ ਕੱਢੀ ਬੈਠਾਂਗਾ, ਕੋਈ ਪੰਨੂ ਨੇ ਨਹੀਂ ਮਰਵਾਇਆ, ਉਹ ਰਾਘਵ ਚੱਢਾ ਤੇ ਸਟੈਫ ਲੰਡਨ ਨੇ ਮਰਵਾਇਆ ਗਾ। ਕਿਉਂਕਿ ਲੰਡਨ ਨੂੰ ਪਤਾ ਜੇ ਵੀ ਖਾਲਸੇ ਰਾਜ ਦੀ ਕੋਈ ਗੱਲ ਕਰਨ ਵਾਲਾ ਆਇਆ ਤਾਂ ਖਾਲਸਾ ਰਾਜ ਚਲਾ ਗਿਆ ਤਾਂ ਸਾਡੇ ਨਾਲ ਬਹੁਤ ਭੈੜੀ ਹੋਣੀ ਹੈ, ਕਿਉਂਕਿ ਉਹ ਬਹੁਤ ਜ਼ਿਆਦਾ ਆਪਣੇ ਨਾਲ ਭੈੜੀ ਕਰੀ ਬੈਠੇ ਆ। ਕਿੰਨੇ ਵਾਰੀ ਹਰਿਮੰਦਰ ਸਾਹਿਬ ਤੇ ਹਮਲਾ ਹੋ ਚੁੱਕਿਆ, 1919 ਤੋਂ ਪਹਿਲਾਂ ਵੀ ਹੋਇਆ, 1919 ਚ ਵੀ ਹੋਇਆ। ਉਸ ਤੋਂ ਬਾਅਦ ਲੋਕਾਂ 'ਚ ਅਫਵਾਹ ਉਡਾਈ ਜਾ ਰਹੀ ਹੈ ਵੀ ਇੱਕ ਵਾਰੀ ਹਮਲਾ ਹੋਰ ਹੋਵੇਗਾ, ਵੀ ਤਿੰਨ ਵਾਰੀ ਜਿਹੜੇ ਹਮਲੇ ਹੋਣੇ ਸੀ ਹੋ ਗਏ। ਇਸ ਕਰਕੇ ਆਹ ਪਾਰਟੀਆਂ, ਤਿੰਨੇ ਜਿਹੜੀਆਂ ਪਾਰਟੀਆਂ ਪੰਜਾਬ ਦੇ ਵਿੱਚ ਇੱਕ ਹੋ ਜਾਓ, ਸਾਰੇ ਲੋਕ ਇੱਕ ਹੋ ਜਾਓ। ਹੋ ਗਿਆ, ਤੁਹਾਨੂੰ ਸਮਝ ਨਹੀਂ ਆਉਣੀ ਵੀ ਗੱਲ ਕੀ ਹੋ ਗਈ। ਤੁਹਾਡਾ ਨਾਂ ਧਰ ਦਿੱਤਾ ਜਾਊਗਾ ਵੀ ਖਾਲਿਸਤਾਨੀਆਂ ਨੇ ਇਹ ਕੰਮ ਕਰਵਾਤਾ।
ਮੈਂ ਬਹੁਤ ਕੁਝ ਬਰੀਕੀ 'ਚ ਦੱਸੂਗਾ, ਕਿਉਂਕਿ ਮੋਟਾ ਮੋਟਾ ਹੀ ਸੁਣ ਲਓ। ਜਿਹੜਾ ਦੀਪ ਸਿੱਧੂ ਆ, ਇਹ ਵੀ ਕਤਲ ਕਰਵਾਇਆ ਗਿਆ। ਜਿਹੜੀ ਉਹ ਕੁੜੀ ਆ, ਉਹ ਇੱਕ ਫਿਲਮੀ ਸਟਾਈਲ ਵਰਤਿਆ ਗਿਆ। ਉਹ ਪਿਛਲੀ ਸੀਟ ਤੇ ਸੀਗੀ, ਪਿਛਲੀ ਸੀਟ ਤੋਂ ਫੇਰ ਉਹ ਇੱਕਦਮ ਉੱਠ ਕੇ ਅੱਗੇ ਆਈ ਆ। ਉੱਥੋਂ ਤੱਕ ਮੈਂ ਪਹੁੰਚ ਗਿਆ। ਉੱਥੇ ਜੋ ਆਸੇ-ਪਾਸੇ ਬੰਦੇ ਸੀਗੇ, ਉਹਨਾਂ 'ਚੋਂ ਕੋਈ ਬਜ਼ੁਰਗ ਮੈਨੂੰ ਮਿਲਿਆ, ਕਹਿੰਦਾ ਵੀ ਇੱਕ ਟਰੱਕ ਦੇ ਮੂਹਰੇ ਕਿਸੇ ਟਰੱਕ ਨੇ ਬ੍ਰੇਕ ਮਾਰੇ ਆ, ਉਹ ਟਰੱਕ ਵੀ ਕਿਸੇ ਐਮਐਲਏ ਦਾ, ਇੰਨਾ ਵੀ ਪਤਾ ਲੱਗ ਗਿਆ। ਫਿਰ ਕਹਿੰਦੇ ਕੋਈ ਗੱਡੀ ਵੀ ਰੁਕੀ ਆ ਉੱਥੇ, ਇੱਕਦਮ ਗੱਡੀ ਚਲੀ ਗਈ ਆ। ਇਹਦਾ ਮਤਲਬ ਵੀ ਉਹ ਕਤਲ ਹੋਇਆਗਾ। ਭਾਈ ਅੰਮ੍ਰਿਤਪਾਲ ਨੂੰ ਜਿਹੜਾ ਫੜਿਆਗਾ ਪੁਲਿਸ ਨੇ, ਸਾਰੇ ਸਿਪਾਹੀ, ਅਸੀਂ ਸਾਰਾ ਕੁਝ ਟਰੈਪ ਲਾਈ ਬੈਠੇ ਆਂਗੇ। 17 ਦਿਨ ਕਿੱਥੇ ਸੀ, ਅਸੀਂ ਸਾਰਾ ਕੁਝ ਦੱਸਾਂਗੇ। ਇਸ ਕਰਕੇ ਲੋਕ ਸਿਪਾਹੀਆਂ ਦੇ ਹੱਕ 'ਚ ਆ ਜਾਣ, ਸਿਪਾਹੀ ਪਾਸੇ ਰਹਿਣ, ਕਿਉਂਕਿ ਜਿਹੜੇ 35,000 ਜਾਂ 40,000 ਬੰਦਾ ਸਿਮਰਨਜੀਤ ਮਾਨ ਨੇ ਬਾਹਰ ਭੇਜਿਆ ਸੀ, ਉਹ ਕਿਸੇ ਨਾ ਕਿਸੇ ਰੂਪ ਗਲਤ ਤਰੀਕੇ ਰਾਹੀਂ ਉਹ ਸਾਰਾ ਪੰਜਾਬ ਪਹੁੰਚ ਚੁੱਕਿਆ। ਘੱਟੋ ਘੱਟ ਜਿੰਨੇ ਵੀ ਲਾ ਲਓ, ਘੱਟੋ ਘੱਟ ਵੀ 10,000 ਬੰਦਾ ਲਾ ਲਓ। AK-47, ਜਿਵੇਂ ਕਿ ਚਿੱਟਾ ਦੇਖਦੇ ਆ ਵੀ ਚਿੱਟਾ ਫੜੀ ਵੀ ਜਾਂਦੇ ਆ ਤੇ ਚਿੱਟਾ ਪੰਜਾਬ 'ਚ ਵਿਕੀ ਵੀ ਜਾਂਦਾਗਾ। ਇਸ ਕਰਕੇ ਜਿਹੜੀਆਂ ਜਿੰਨੀਆਂ AK-47 ਫੜੀਆਂ ਵੀ ਬਹੁਤ ਗਈਆਂ ਤੇ AK-47 ਪੰਜਾਬ 'ਚ ਮੈਂ ਤੁਹਾਨੂੰ ਦੇ ਸਕਦਾ, ਜੇ ਕੋਈ ਕਿਸੇ ਦੇ ਦਮ ਆ ਤਾਂ ਫੜ ਲਓ, ਕਿਉਂਕਿ ਉਹ ਜਿੰਨੀਆਂ ਏਜੰਸੀਆਂ, ਜਿੰਨੀਆਂ ਪਾਕਿਸਤਾਨ ਦੇ ਕੋਈ ਤਕੜੇ ਬੰਦੇ ਹੋਏ ਆ, ਜਿਵੇਂ ਕਿ ਲਦੇਨ ਦੀਆਂ ਏਜੰਸੀਆਂ, ਲਸ਼ਕਰ-ਏ-ਤੋਇਬਾ, ਦਾਊਦ ਇਬਰਾਹਿਮ ਵਰਗੇ, ਇਹ ਤਾਂ ਆਪਣੇ ਆ, ਜੋ ਵੀ ਆ, ਉਹ ਸਾਰੇ ਦੇ ਸਾਰੇ, ਜਿਵੇਂ ਮੁਖਤਿਆਰ ਅਨਸਾਰੀ ਦੇ ਬੰਦੇ ਸਾਰੇ ਬਠਿੰਡੇ ਬੈਠੇ ਆ। ਉਹਨਾਂ ਨੂੰ ਵੀ ਪਤਾ, ਆਪਣੇ ਖਾਲਸਾ ਫੌਜਾਂ ਨੂੰ ਵੀ ਪਤਾ ਵੀ ਇਸ ਤਰ੍ਹਾਂ ਦਾ ਕੰਮ ਹੋਣਾਗਾ। ਇਸ ਕਰਕੇ ਬਿਹਾਰ ਵਾਲਿਆਂ ਨੂੰ ਵੀ ਬੇਨਤੀ ਆ, ਆਪਣੇ ਪੰਜਾਬ ਵਾਲਿਆਂ ਨੂੰ ਬੇਨਤੀ ਵੀ ਇਸ ਤਰ੍ਹਾਂ ਦੀ ਅੱਗ ਨਾ ਮੱਚੇ। ਇਹ ਜਾਣਕਾਰੀ ਹੋ ਸਕਦਾ ਇਹ ਮੈਨੂੰ ਵੀ ਮਰਵਾਉਣ ਦੇਣ ਵੀ ਆਹ ਜਾਣਕਾਰੀ ਕਿਵੇਂ ਲੀਕ ਹੋ ਗਈ। ਮੈਂ ਤੁਹਾਨੂੰ ਦੇ ਸਕਦਾ, ਜੇ ਕੋਈ ਕਿਸੇ ਦੇ ਦਮ ਆ ਤਾਂ ਫੜ ਲਓ, ਕਿਉਂਕਿ ਉਹ ਜਿੰਨੀਆਂ ਏਜੰਸੀਆਂ, ਜਿੰਨੀਆਂ ਪਾਕਿਸਤਾਨ ਦੇ ਕੋਈ ਤਕੜੇ ਬੰਦੇ ਹੋਏ ਆ, ਜਿਵੇਂ ਕਿ ਲਦੇਨ ਦੀਆਂ ਏਜੰਸੀਆਂ, ਲਸ਼ਕਰ-ਏ-ਤੋਇਬਾ, ਦਾਊਦ ਇਬਰਾਹਿਮ ਵਰਗੇ, ਇਹ ਤਾਂ ਆਪਣੇ ਆ, ਜੋ ਵੀ ਆ, ਉਹ ਸਾਰੇ ਦੇ ਸਾਰੇ, ਜਿਵੇਂ ਮੁਖਤਿਆਰ ਅਨਸਾਰੀ ਦੇ ਬੰਦੇ ਸਾਰੇ ਬਠਿੰਡੇ ਬੈਠੇ ਆ। ਉਹਨਾਂ ਨੂੰ ਵੀ ਪਤਾ, ਆਪਣੇ ਖਾਲਸਾ ਫੌਜਾਂ ਨੂੰ ਵੀ ਪਤਾ ਵੀ ਇਸ ਤਰ੍ਹਾਂ ਦਾ ਕੰਮ ਹੋਣਾਗਾ। ਇਸ ਕਰਕੇ ਬਿਹਾਰ ਵਾਲਿਆਂ ਨੂੰ ਵੀ ਬੇਨਤੀ ਆ, ਆਪਣੇ ਪੰਜਾਬ ਵਾਲਿਆਂ ਨੂੰ ਬੇਨਤੀ ਵੀ ਇਸ ਤਰ੍ਹਾਂ ਦੀ ਅੱਗ ਨਾ ਮੱਚੇ। ਇਹ ਜਾਣਕਾਰੀ ਹੋ ਸਕਦਾ ਇਹ